ਪਿਓ ਦਾ ਪੁੱਤ ਨਾ ਭੁੱਲਦਾ ਕਦੇ ਪੰਜਾਬੀ ਨੂੰ, ਅਸਲੀ ਪਿਓ ਦਾ ਪੁੱਤ ਨਾ ਭੁੱਲਦਾ ਕਦੇ ਪੰਜਾਬੀ ਨੂੰ। ਅੱਜ ਕੱਲ੍ਹ ਪਿੰਡਾਂ ਦੇ ਵਿੱਚ ਮੇਲੇ ਕਰਾਉਂਦੇ ਆ, ਮੇਲਿਆਂ ਦੇ ਵਿੱਚ ਕਲਾਕਾਰ ਬੁਲਾਉਂਦੇ ਆ। ਉਹ ਵੱਡੇ ਕਲਾਕਾਰ ਨੂੰ, ਕਿਸੇ ਵੱਡੇ ਸਿੰਗਰ ਨੂੰ ਲੱਖ ਰੁਪਈਆ ਵੀ ਦੇ ਦਿੰਦੇ ਆ।
ਜ਼ਿਆਦਾ ਹੀ ਪੈਸੇ ਦੇ ਦਿੰਦੇ ਨੇ।
ਹਾਂਜੀ, ਜਿਹੜੇ ਆਪਣੇ ਇਲਾਕੇ ਦੇ ਸਿੰਗਰ ਹੁੰਦੇ ਆ, ਉਹਨਾਂ ਲੋਕਾਂ ਨੂੰ ਟਾਈਮ ਤੱਕ ਵੀ ਨਹੀਂ ਦਿੰਦੇ। ਆਹ ਕਮੀਆਂ ਜਿਹੜੀਆਂ ਲੋਕਾਂ ਦੇ ਵਿੱਚ, ਸਭ ਤੋਂ ਵੱਡੀ ਕਮੀ ਆਹ ਆ। ਬਣਾ ਕੇ ਅੱਜ ਕੱਲ੍ਹ ਲੋਕ ਸੁਣਦੇ ਨਹੀਂ, ਅੱਜ ਕੱਲ੍ਹ ਵੀਡੀਓ ਦੇਖਦੇ ਆ, ਅੱਜ ਕੱਲ੍ਹ ਗੀਤ ਨੂੰ ਲੋਕ ਦੇਖਦੇ ਆ। ਉਹ ਜਹਾਨ ਖਾਂ ਵੀ ਮੱਸੇ ਵਾਂਗ ਗੁਰੂ ਘਰ ਦੀ ਬੇਅਦਬੀ ਕਰੇ, ਜਹਾਨ ਖਾਂ ਵੀ ਮੱਸੇ ਵਾਂਗ ਗੁਰੂ ਘਰ ਦੀ ਬੇਅਦਬੀ ਕਰੇ। ਆਹੋ ਜਿਹਨੇ ਜਿੰਦ ਗੁਰੂ ਲੇਖੇ ਲਾਉਣੀ ਐ, ਸੀਸ ਤਲੀ ਤੇ ਧਰੇ। ਆਹੋ ਜਿਹਨੇ ਜਿੰਦ ਗੁਰੂ ਲੇਖੇ ਲਾਉਣੀ ਐ, ਸੀਸ ਤਲੀ ਤੇ ਧਰੇ। ਰਾਮਕੋਟੀਆ, ਜਿਨ੍ਹਾਂ ਨੇ ਮੇਰੇ ਕਾਫੀ ਗੀਤ ਗਾਏ ਐ, ਜਿਨ੍ਹਾਂ ਦੀ ਸਭ ਤੋਂ ਪਹਿਲੀ ਕੈਸਟ ਮੈਂ ਕੀਤੀ, ਉਸ ਦੇ ਵਿੱਚ ਜਿਹੜਾ ਮੇਰਾ ਸਭ ਤੋਂ ਪਹਿਲਾ ਗੀਤ ਸੀ, ਸੁਣ ਸੱਜਣਾ ਮੇਰੀਆਂ ਫਰਿਆਦਾਂ, ਕਦੀ ਸਾਡੀ ਗਲੀ ਵੀ ਆਇਆ ਕਰ, ਰਾਹ ਤੇਰਾ ਤੱਕਦੀ ਰਹਿੰਦੀ ਆਂ, ਕਦੀ ਤੂੰ ਕਦੀ ਤਾਂ ਫੇਰਾ ਪਾਇਆ ਕਰ।
Lok Punjabi Radio ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਦੋਸਤ ਹਰਜਿੰਦਰ ਸ਼ਰਮਾ ਤੇ ਤੁਸੀਂ ਦੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ ਫਾਜ਼ਿਲਕਾ ਦੇ ਫਨਕਾਰ। ਇਸੇ ਹੀ ਕੜੀ ਵਿੱਚ ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਇੱਕ ਅਜਿਹੇ ਗੀਤਕਾਰ ਨਾਲ, ਜਿਹਨੇ ਕਿ ਆਪਣੇ ਸਮੇਂ ਵਿੱਚ ਕਾਫੀ ਗੀਤ ਲਿਖੇ ਤੇ ਲੋਕਾਂ ਵਿੱਚ ਕਾਫੀ ਮਕਬੂਲ ਵੀ ਹੋਇਆ। ਉਹਨਾਂ ਦੀ ਕੈਸਟ ਆਈ ਸੀ ਰੌਣਕਾਂ ਪੰਜਾਬ ਦੀਆਂ, ਜਿਸ ਦੇ ਨਾਲ ਉਹਨਾਂ ਨੇ ਪੂਰੇ ਇਲਾਕੇ ਵਿੱਚ ਆਪਣੀ ਜਾਣ ਪਛਾਣ ਬਣਾਈ। ਲੇਕਿਨ ਅੱਜ ਦੇ ਸਮੇਂ ਵਿੱਚ ਉਹ ਕੀ ਕਰ ਰਿਹਾ ਹੈ, ਕਿਹੋ ਜਿਹੇ ਹਾਲਾਤਾਂ ਵਿੱਚ ਰਹਿ ਰਿਹਾ ਹੈ, ਇਹ ਸਾਰੀ ਗੱਲਬਾਤ ਜਾਣਨ ਲਈ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ। ਤੇ ਸਾਡੇ ਇਸ ਚੈਨਲ ਦਾ ਸਿਰਫ ਇੱਕੋ ਹੀ ਮਕਸਦ ਹੈ ਕਿ ਆਪਣੇ ਇਲਾਕੇ ਦੇ ਫਨਕਾਰਾਂ ਨੂੰ ਤੁਹਾਡੇ ਸਾਹਮਣੇ ਰੂਬਰੂ ਕਰਨਾ ਤੇ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਦੀ ਮਦਦ ਕਰਨੀ। ਤਾਂ ਜ਼ਿਆਦਾ ਸਮਾਂ ਆਪਾਂ ਗੱਲਾਂ ਬਾਤਾਂ ਵਿੱਚ ਨਹੀਂ ਵਿਅਰਥ ਕਰਦੇ, ਆਪਾਂ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਉਸ ਫਨਕਾਰ ਦੇ ਨਾਲ। ਤਾਂ ਬਾਈ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਸਾਡੇ YouTube channel Lok Punjabi Radio ਦੇ ਪ੍ਰੋਗਰਾਮ ਫਾਜ਼ਿਲਕਾ ਦੇ ਫਨਕਾਰ 'ਚ ਜੀ।
ਲਓ ਜੀ, ਮੇਰੇ ਵੱਲੋਂ ਵੀ ਸਭ ਤੋਂ ਪਹਿਲਾਂ ਮੈਂ ਵੀ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ, Lok Punjabi Radio ਚੈਨਲ ਦੀ ਸਾਰੀ ਟੀਮ ਦਾ, Lok Punjabi Radio ਚੈਨਲ ਦੀ ਸਾਰੀ ਟੀਮ ਦਾ ਮੈਂ ਵੀ ਆਪਣੇ ਵੱਲੋਂ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਆਮ ਜਨਤਾ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ।
ਤਾਂ ਬਾਈ ਜੀ, ਸਭ ਤੋਂ ਪਹਿਲਾਂ ਤੁਹਾਡਾ ਪਿੰਡ ਕਿਹੜਾ ਹੈ ਤੇ ਤੁਹਾਡਾ ਸ਼ੁਭ ਨਾਮ ਕੀ ਹੈ, ਇਹ ਸਾਡੇ ਸਰੋਤਿਆਂ ਨੂੰ ਦੱਸੋ ਜੀ।
ਸ਼ੁਭ ਨਾਮ ਮੇਰਾ ਜਗਦੇਵ ਸਿੰਘ ਹੈ ਜੀ। ਤੇ ਗੀਤਾਂ ਦੇ ਵਿੱਚ ਮੈਂ ਖਾਸ ਕਰਕੇ Dev kharte wala ਕਰਕੇ ਪਾਉਣਾ, ਕਿਉਂਕਿ ਜਗਦੇਵ ਸਿੰਘ ਜਿਹੜਾ ਹੈ ਗੀਤਾਂ ਦੇ ਵਿੱਚ ਜਿਹੜਾ ਫਿੱਟ ਕਰਨਾ ਬਹੁਤ ਮੁਸ਼ਕਲ ਲੱਗਦਾ ਸੀ।
ਨਾਮ ਵੱਡਾ ਸੀ।
ਇਸ ਕਰਕੇ, ਹਾਂਜੀ, ਇਸ ਕਰਕੇ ਮੈਂ ਨਾਮ ਚੇਂਜ ਕਰਕੇ Dev kharte wala ਕਰਕੇ ਗੀਤਾਂ ਦੇ ਵਿੱਚ ਪਾਉਣਾ ਹੈ। ਤੇ ਪਿੰਡ ਆਪਣਾ ਜੰਡ ਵਾਲਾ ਖਰਤਾ ਹੈ।
ਇਹ ਕਿੱਥੇ ਕਰਕੇ ਪੈਂਦਾ?
ਇਹ ਫਾਜ਼ਿਲਕਾ ਤੋਂ ਅਬੋਹਰ ਰੋਡ ਤੇ ਵਨਵਾਲਾ ਤੋਂ 1 ਕਿਲੋਮੀਟਰ ਸਾਈਡ ਤੇ ਹੈ ਜੀ।
ਠੀਕ ਹੈ ਜੀ। ਤਾਂ ਜਿਹੜਾ ਤੁਹਾਡਾ ਬਚਪਨ ਹੈ, ਉਹ ਕਿੱਥੇ ਬੀਤਿਆ?
ਬਚਪਨ ਆਪਣਾ ਜੰਡ ਵਾਲਾ ਖਰਤਾ ਦੇ ਵਿੱਚ ਹੀ ਬਤੀਤ ਹੋਇਆ ਜੀ।
ਅੱਛਾ, ਇੱਥੇ ਦੇ ਵਸਨੀਕ ਹੋ?
ਹਾਂਜੀ, ਇੱਥੋਂ ਦੇ ਵਸਨੀਕ ਹੈ ਸ਼ੁਰੂ ਤੋਂ।
ਠੀਕ ਹੈ। ਤੇ ਕਿੰਨਾ ਪੜ੍ਹੇ ਹੋ ਤੇ ਪੜ੍ਹਾਈ ਕਿੱਥੋਂ ਪ੍ਰਾਪਤ ਕੀਤੀ ਤੁਸੀਂ?
ਪੜ੍ਹਾਈ ਮੈਂ ਇੱਥੋਂ ਪ੍ਰਾਇਮਰੀ ਤਾਂ ਇੱਥੋਂ ਜੰਡ ਵਾਲਾ ਖਰਤਾ ਤੋਂ ਹੀ ਕੀਤੀ ਹੈ ਜੀ। ਤੇ ਅੱਗੇ ਜਾ ਕੇ ਮੈਂ ਅੱਠਵੀਂ ਤੱਕ ਜਿਹੜੀ ਆ ਵਨ ਵਾਲੇ ਤੋਂ ਕੀਤੀ ਹੈ ਜੀ।
ਠੀਕ ਹੈ, ਵਨ।
ਵਨ ਵਾਲਾ ਹਨਵੰਤਾ ਤੋਂ।
ਠੀਕ ਹੈ, ਮਤਲਬ ਅੱਠ ਹੀ ਪੜ੍ਹੇ ਹੋ?
ਹਾਂਜੀ, ਇੰਨਾ ਹੀ ਪੜ੍ਹਿਆ ਹੋਇਆ।
ਤਾਂ ਫਿਰ ਗੀਤਕਾਰ ਜਿਹੜੀ ਬਣਨ ਦੀ ਚਿਨਕ ਕਿੱਥੋਂ ਲੱਗੀ ਤੁਹਾਨੂੰ?
ਇਹ ਗੀਤਕਾਰ ਬਣਨ ਦੀ ਇੱਛਾ ਮੈਨੂੰ ਇਸ ਤਰ੍ਹਾਂ ਲੱਗੀ ਕਿਉਂਕਿ ਪਹਿਲਾਂ ਮੈਂ ਥੋੜ੍ਹਾ ਜਿਹਾ ਗਾਉਣ ਦੇ ਵਿੱਚ ਰੁਚੀ ਰੱਖਦਾ ਸੀ। ਇੱਕ ਸਮੇਂ ਦੀ ਗੱਲ ਹੈ, ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਧਾਰਮਿਕ ਪ੍ਰੋਗਰਾਮ ਸੀ। ਉਹ ਗੁਰਦੁਆਰਾ ਸਾਹਿਬ ਵਿਖੇ ਢਾਡੀ ਸਿੰਘਾਂ ਨੇ ਆਉਣਾ ਸੀ। ਉਹ ਕੁਝ ਲੇਟ ਹੋਏ। ਪਿੰਡ ਦੇ ਲੋਕਾਂ ਨੇ ਮੈਨੂੰ ਮਜਬੂਰ ਕੀਤਾ, ਕਹਿੰਦੇ ਜੀ ਤੁਸੀਂ ਉਨੀ ਦੇਰ ਤੁਸੀਂ ਲੋਕਾਂ ਨੂੰ ਜਿਹੜਾ ਕੰਟਰੋਲ ਕਰੋ, ਲੋਕਾਂ ਨੂੰ ਬਿਠਾਓ। ਤੇ ਮੇਰੇ ਕੋਲ ਆਪਣਾ ਲਿਖਿਆ ਹੋਇਆ ਕੋਈ ਧਾਰਮਿਕ ਗੀਤ ਨਹੀਂ ਸੀ। ਤੇ ਸਾਡੇ ਪਿੰਡ ਜੰਡ ਵਾਲੇ ਖਰਤੇ ਦੇ ਵਿੱਚ ਵੀ ਕਿਸੇ ਸਮੇਂ ਇੱਕ ਚੰਨ ਨਾਮ ਦਾ ਬੰਦਾ ਇੱਕ ਗੀਤ ਲਿਖਦਾ ਹੁੰਦਾ ਸੀਗਾ।
ਠੀਕ ਹੈ।
ਉਸ ਦੇ ਜਿਹੜੇ ਆ ਤਿੰਨ ਗੀਤ ਮੈਨੂੰ ਧਾਰਮਿਕ ਯਾਦ ਸੀ।
ਅੱਛਾ।
ਮੈਂ ਉਹ ਤਿੰਨ ਗੀਤ ਗੁਰਦੁਆਰਾ ਸਾਹਿਬ ਵਿਖੇ ਉਹ ਗਾਏ। ਉਹਨਾਂ ਤੋਂ ਫਿਰ ਮੇਰੇ ਮਨ ਨੂੰ ਇਹ ਠੇਸ ਵੱਜੀ ਕਿ ਮੈਂ ਆਪਣਾ ਲਿਖਿਆ ਹੋਇਆ ਗਾਵਾਂ, ਮੈਂ ਹੁਣ ਆਪ ਲਿਖਾਂ।
ਠੀਕ ਹੈ।
ਉਸ ਤੋਂ ਬਾਅਦ ਫਿਰ ਮੈਂ ਅੰਮ੍ਰਿਤਸਰ ਭਾਈ ਚਤਰ ਸਿੰਘ ਜੀਵਨ ਸਿੰਘ, ਜਿਨ੍ਹਾਂ ਦੇ ਜਿਹੜੇ ਆ ਉਹ ਕਿਤਾਬਾਂ ਵਾਲੇ ਆ, ਕਿਸੇ ਸਮੇਂ 'ਚ ਹੁੰਦੇ ਸੀ, ਅੱਜ ਵੀ ਉਹਨਾਂ ਦੀਆਂ ਦੁਕਾਨਾਂ ਤਾਂ ਮੌਜੂਦ ਆ ਪਰ ਉਹ ਨਹੀਂ ਰਹੇ। ਉਹਨਾਂ ਨੂੰ ਮੈਂ ਇੱਕ ਚਿੱਠੀ ਲਿਖੀ।
ਅੱਛਾ।
ਤੇ ਮੈਂ ਉਹਨਾਂ ਕੋਲੋਂ ਬਾਬਾ ਜੀਵਨ ਸਿੰਘ ਜੀ ਦੀ ਜੀਵਨੀ ਬਾਰੇ 'ਚ ਮੰਗ ਕੀਤੀ। ਮੈਂ ਕਿਹਾ ਜੀ ਮੈਨੂੰ ਬਾਬਾ ਜੀਵਨ ਸਿੰਘ ਦੀ ਜੀਵਨੀ ਭੇਜੋ, ਜਿਨ੍ਹਾਂ ਨੇ ਦਿੱਲੀ ਦੇ ਚਾਂਦਨੀ ਚੌਂਕ 'ਚੋਂ ਬਾਬਾ ਜੀਵਨ ਸਿੰਘ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲਿਆਂਦਾ। ਹਾਂਜੀ। ਉਹਨਾਂ ਦੀ ਜੀਵਨੀ ਬਾਰੇ ਮੈਂ ਮੰਗ ਕੀਤੀ, ਪਰ ਉਹਨਾਂ ਨੇ ਮੈਨੂੰ ਵਾਪਸੀ ਜਵਾਬ ਭੇਜਿਆ, ਕਹਿੰਦੇ ਜੀ ਸਾਡੇ ਕੋਲੇ ਬਾਬਾ ਜੀਵਨ ਸਿੰਘ ਦੀ ਜੀਵਨੀ ਬਾਰੇ 'ਚ ਕੁਝ ਨਹੀਂ ਹੈ। ਫਿਰ ਮੈਂ ਬਾਬਾ ਦੀਪ ਸਿੰਘ ਜੀ ਦਾ ਇਤਿਹਾਸ ਮੰਗਾਇਆ ਉੱਥੋਂ। ਉਸ ਤੋਂ ਫਿਰ ਮੈਂ ਲਿਖਣਾ ਸ਼ੁਰੂ ਕੀਤਾ ਜੀ।
ਠੀਕ ਹੈ।
ਉਸ ਦੇ ਵਿੱਚ ਸਭ ਤੋਂ ਪਹਿਲਾ ਗੀਤ ਮੈਂ ਲਿਖਿਆ ਸੀਗਾ, ਜਦੋਂ ਕਿ ਅਹਿਮਦ ਸ਼ਾਹ ਅਬਦਾਲੀ ਦੀ ਫੌਜ ਨੇ ਆ ਕੇ ਹਰਿਮੰਦਰ ਸਾਹਿਬ ਤੇ ਕਬਜ਼ਾ ਕੀਤਾ ਤੇ ਹਰਿਮੰਦਰ ਸਾਹਿਬ ਨੂੰ ਢਾਹ ਰਹੇ ਨੇ, ਤੇ ਉੱਥੋਂ ਕੁਝ ਸਿੰਘਾਂ ਨੇ ਜਾ ਕੇ ਬਾਬਾ ਦੀਪ ਸਿੰਘ ਨੂੰ ਲੱਖੀ ਜੰਗਲਾਂ ਦੇ ਵਿੱਚ, ਜਿੱਥੇ ਕਿ ਸਾਬੋ ਕੀ ਤਲਵੰਡੀ ਹੈ, ਸਾਬੋ ਕੀ ਤਲਵੰਡੀ, ਉੱਥੇ ਜਾ ਕੇ ਬਾਬਾ ਦੀਪ ਸਿੰਘ ਨੂੰ ਉੱਥੇ ਜਾ ਕੇ ਕੁਝ ਸਿੰਘਾਂ ਨੇ ਸੂਚਨਾ ਦਿੱਤੀ ਕਿ ਅਹਿਮਦ ਸ਼ਾਹ ਅਬਦਾਲੀ ਦਾ ਭੇਜਿਆ ਹੋਇਆ ਵਜ਼ੀਰ ਜਹਾਨ ਖਾਂ ਹਰਿਮੰਦਰ ਸਾਹਿਬ ਦੀ ਬੇਅਦਬੀ ਕਰ ਰਿਹਾ ਹੈ। ਤਾਂ ਉਸ ਵੇਲੇ ਬਾਬਾ ਦੀਪ ਸਿੰਘ ਜੀ ਸਿੰਘਾਂ ਦੀ ਫੌਜ ਤਿਆਰ ਕਰਨ ਵਾਸਤੇ ਉੱਥੋਂ ਲੱਖੀ ਜੰਗਲਾਂ ਦੇ ਪਿੰਡਾਂ ਦੇ ਵਿੱਚ ਜਾ ਕੇ ਇਹ ਸਿੰਘਾਂ ਨੂੰ ਇਹ ਕਹਿ ਰਿਹਾ ਹੈ, ਹੋ ਜਹਾਨ ਖਾਂ ਵੀ ਮੱਸੇ ਵਾਂਗ ਗੁਰੂ ਘਰ ਦੀ ਬੇਅਦਬੀ ਕਰੇ, ਜਹਾਨ ਖਾਂ ਵੀ ਮੱਸੇ ਵਾਂਗ ਗੁਰੂ ਘਰ ਦੀ ਬੇਅਦਬੀ ਕਰੇ, ਆਹੋ ਜਿਹਨੇ ਜਿੰਦ ਗੁਰੂ ਲੇਖੇ ਲਾਉਣੀ ਐ ਸੀਸ ਤਲੀ ਤੇ ਧਰੇ, ਆਹੋ ਜਿਹਨੇ ਜਿੰਦ ਗੁਰੂ ਲੇਖੇ ਲਾਉਣੀ ਐ ਸੀਸ ਤਲੀ ਤੇ ਧਰੇ। ਜਿਉਂਦਾ ਨਹੀਂ ਛੱਡਣਾ ਜਹਾਨ ਖਾਨ ਨੂੰ, ਮੱਸੇ ਵਾਂਗ ਵੱਢਣਾ, ਇੱਟ ਵੱਟਾ ਜਿਹੜਾ ਹੈ ਤਲਾਅ 'ਚ ਸੁੱਟਿਆ ਵੀ ਫਿਰ ਉਹ ਵੀ ਕੱਢਣਾ। ਵੈਰੀਆਂ ਨੇ ਕਿਹੜੀ ਵਾਰਦਾਤ ਕੀਤੀ ਐ ਆ ਕੇ ਗੁਰੂ ਦੇ ਘਰੇ, ਆਹੋ ਜਿਹਨੇ ਜਿੰਦ ਗੁਰੂ ਲੇਖੇ ਲਾਉਣੀ ਐ ਸੀਸ ਤਲੀ ਤੇ ਧਰੇ।
ਫਿਰ ਮੈਂ ਇੱਥੋਂ ਜਿਹੜਾ ਲਿਖਣਾ ਸ਼ੁਰੂ ਕੀਤਾ, ਸਭ ਤੋਂ ਪਹਿਲੀ ਕਰਮ ਮੇਰੀ ਇਹ ਹੈ ਜੀ।
ਅੱਛਾ, ਸਭ ਤੋਂ ਜਿਹੜਾ ਪਹਿਲਾ ਗੀਤ ਹੈ ਤੁਸੀਂ ਜਾਂ ਸ਼ਬਦ ਕਹਿ ਲਈਏ ਆਪਾਂ, ਵਾਰ ਕਹਿ ਲਈਏ।
ਹਾਂਜੀ। ਹਾਂਜੀ, ਫਿਰ ਮੈਂ ਬਾਬਾ ਦੀਪ ਸਿੰਘ ਜੀ ਦਾ ਇਤਿਹਾਸ ਜਿਹੜਾ ਉਹਨਾਂ ਦੇ ਅੰਮ੍ਰਿਤ ਛਕਣ ਤੋਂ ਲੈ ਕੇ ਉਹਨਾਂ ਦੀ ਸ਼ਹਾਦਤ ਤੱਕ ਦਾ ਲਿਖਿਆ।
ਅੱਛਾ।
ਜਿੱਦਾਂ ਕਿ ਗੁਰਬਖਸ਼ ਅਲਬੇਲਾ ਢਾਡੀ ਹੈ ਜਿਹੜੇ, ਜਿੱਦਾਂ ਕਿ ਉਹ ਲਿਖਦੇ ਨਾ ਲੜੀਵਾਰ ਇਤਿਹਾਸ, ਮੈਂ ਉਹ ਲੜੀਵਾਰ ਇਤਿਹਾਸ ਲਿਖਿਆ।
ਲੜੀਵਾਰ ਇਤਿਹਾਸ ਤੁਸੀਂ ਲਿਖਿਆ।
ਹਾਂਜੀ ਬਾਬਾ।
ਕਿੰਨੇ ਸਾਲ ਦੀ ਉਮਰ ਸੀ ਜਦੋਂ ਤੁਸੀਂ ਪਹਿਲਾ ਗੀਤ ਜਾਂ ਪਹਿਲਾ ਸ਼ਬਦ ਲਿਖਿਆ?
ਉਦੋਂ ਮੇਰੀ ਉਮਰ ਜਿਹੜੀ ਤਕਰੀਬਨ 18 ਕੁ ਸਾਲ ਦੀ ਸੀ ਜੀ।
ਠੀਕ ਹੈ, 18 ਸਾਲ ਦੀ ਉਮਰ ਵਿੱਚ ਤੁਸੀਂ ਇਹ ਲਿਖਣਾ ਸ਼ੁਰੂ ਕਰਤਾ।
ਹਾਂਜੀ।
ਪਹਿਲਾ ਜਿਹੜਾ ਗੀਤ ਸੀ ਉਹ ਧਾਰਮਿਕ ਗੀਤ ਨਾਲ ਤੁਹਾਡੀ ਸ਼ੁਰੂਆਤ ਹੋਈ।
ਹਾਂਜੀ ਹਾਂਜੀ, ਧਾਰਮਿਕ ਗੀਤ ਤੋਂ ਸ਼ੁਰੂ ਕੀਤਾ ਜੀ।
ਅੱਛਾ, ਉਸ ਤੋਂ ਬਾਅਦ ਕਿਹੜੇ ਕਿਹੜੇ ਗੀਤ ਤੁਸੀਂ ਲਿਖੇ ਤੇ ਕਿਹੜੇ ਕਿਹੜੇ ਗਾਇਕਾਂ ਨੇ ਗੀਤ ਤੁਹਾਡੇ ਗਾਏ?
ਜਿਹੜੇ ਮੈਂ ਕਾਫੀ ਗੀਤ ਲਿਖੇ ਆ, ਜਿਹੜੇ ਕੁਛ ਮੈਂ ਡਿਊਟ ਵੀ ਲਿਖੇ, ਜਿਹੜੇ ਡਿਊਟ ਮੇਰੇ ਗਾ ਰਹੇ ਆ ਲਖਵਿੰਦਰ ਧਾਲੀਵਾਲ ਤੇ ਬੀਬਾ ਮਨਵੀਰ ਮਣੀ।
ਠੀਕ ਹੈ।
ਉਹਨਾਂ ਨੇ ਮੇਰੇ ਕੋਲ ਕੁਛ ਗੀਤ ਗਾਏ ਆ, ਜਿਹੜੇ ਡਿਊਟ ਗੀਤ ਗਾਏ। ਉਸ ਤੋਂ ਬਾਅਦ ਜਿਹੜੇ ਆ ਜੱਸੀ ਬੱਲ, ਜਿਨ੍ਹਾਂ ਨੂੰ ਜੰਗ ਦਰਦੀ ਵੀ ਕਹਿੰਦੇ ਆ, ਪਿੰਡ ਰੁਪਾਣੇ ਤੋਂ, ਉਹਨਾਂ ਦੇ ਨਾਲ ਮਿਸ ਦੀਪੂ, ਉਹਨਾਂ ਨੇ ਮੇਰੇ ਡਿਊਟ ਗੀਤ ਗਾਏ। ਉਸ ਤੋਂ ਇਲਾਵਾ ਜਗਦੀਸ਼ ਸੰਧਾ ਜੀ ਤੇ ਬੀਬਾ ਕਮਲ ਸ਼ੇਰਗਿੱਲ, ਇਹਨਾਂ ਨੇ ਮੇਰੇ ਕਾਫੀ ਗੀਤ ਜਿਹੜੇ ਅੱਜ ਵੀ ਗਾ ਰਹੇ ਆ।
ਠੀਕ ਹੈ।
ਤੇ ਇਸ ਤੋਂ ਇਲਾਵਾ ਰਾਮਾ ਰਾਮਕੋਟੀਆ, ਜਿਨ੍ਹਾਂ ਨੇ ਮੇਰੇ ਕਾਫੀ ਗੀਤ ਗਾਏ ਆ, ਜਿਨ੍ਹਾਂ ਦੀ ਸਭ ਤੋਂ ਪਹਿਲੀ ਕੈਸਟ ਮੈਂ ਕੀਤੀ, ਉਸ ਦੇ ਵਿੱਚ ਜਿਹੜਾ ਮੇਰਾ ਸਭ ਤੋਂ ਪਹਿਲਾ ਗੀਤ ਸੀ, ਸੁਣ ਸੱਜਣਾ ਮੇਰੀਆਂ ਫਰਿਆਦਾਂ, ਕਦੀ ਸਾਡੀ ਗਲੀ ਵੀ ਆਇਆ ਕਰ, ਰਾਹ ਤੇਰਾ ਤੱਕਦੀ ਰਹਿੰਦੀ ਆ, ਕਦੀ ਤੂੰ ਕਦੀ ਤਾਂ ਫੇਰਾ ਪਾਇਆ ਕਰ। ਇਹ ਸਭ ਤੋਂ ਮੇਰਾ ਪਹਿਲਾ ਗੀਤ ਜਿਹੜਾ ਰਿਕਾਰਡ ਹੋਇਆ ਹੈ।
ਠੀਕ ਹੈ। ਤਾਂ ਦੇਖਿਆ ਜਾਂਦਾ ਕਿ ਜਿਹੜੀ ਅਮੂਮਨ ਗੀਤਕਾਰ ਦੇ ਇੱਕ ਦਰਦ ਵੀ ਹੈ ਕਿ ਪਹਿਲਾ ਗੀਤ ਰਿਕਾਰਡ ਕਰਾਉਣ ਵਿੱਚ ਕਾਫੀ ਉਹਨੂੰ ਮਿਹਨਤ ਮੁਸ਼ੱਕਤ ਕਰਨੀ ਪੈਂਦੀ ਹੈ। ਤੁਹਾਨੂੰ ਕਿੰਨੀ ਕੁ ਉਸ ਰਿਕਾਰਡ ਕਰਾਉਣ ਵਾਸਤੇ ਮਿਹਨਤ ਮੁਸ਼ੱਕਤ ਕਰਨੀ ਪਈ?
ਮੈਨੂੰ ਕੋਈ ਖਾਸ ਜਿਹੜੀ ਆ ਮੁਸ਼ੱਕਤ ਨਹੀਂ ਕਰਨੀ ਪਈ ਇਸ 'ਤੇ। ਇਹ ਮੇਰਾ ਇਹ ਰਿਕਾਰਡ ਹੋ ਗਿਆ ਗੀਤ, ਇਹ ਬੜਾ ਜਲਦੀ ਹੋ ਗਿਆ, ਸੌਖਾ ਹੋ ਗਿਆ।
ਸੌਖਾ ਹੋ ਗਿਆ। ਠੀਕ ਹੈ।
ਕਾਰਨ ਕਿ ਸਾਡੇ ਭਾਈ ਬਗੀਚਾ ਗਿੱਲ ਹੈ ਪੱਕਾ ਚਿਸ਼ਤੀ ਤੋਂ, ਉਹਨਾਂ ਦੀ ਅੰਮ੍ਰਿਤ ਆਡੀਓ ਉਹਨਾਂ ਦੀ ਕੰਪਨੀ ਸੀ, ਰਿਕਾਰਡਿੰਗ ਕੰਪਨੀ ਉਹਨਾਂ ਦੀ, ਜਿਹੜੀ ਆ ਕੈਸਟ ਕੰਪਨੀ ਸੀ ਉਹਨਾਂ ਦੀ।
ਠੀਕ ਹੈ।
ਤੇ ਉਹਨਾਂ ਨਾਲ ਮੇਰੇ ਵਧੀਆ ਬੜੇ ਚੰਗੇ ਰਿਲੇਸ਼ਨ ਸੀ, ਉਹਨਾਂ ਦੇ ਨਾਲ ਮੇਰੀ ਆਵਾਜਾਈ ਸੀ। ਅਸੀਂ ਉਹਨਾਂ ਦੀ ਕੰਪਨੀ ਦੇ ਵਿੱਚ ਫਿਰ ਉਹਨਾਂ ਦਾ ਰਾਮੇ ਦਾ ਇਹ ਪਹਿਲਾ ਗੀਤ ਰਿਕਾਰਡ ਕੀਤਾ। ਰਾਮੇ ਦਾ ਵੀ ਪਹਿਲਾ ਗੀਤ ਹੀ ਸੀ, ਮੇਰਾ ਵੀ ਪਹਿਲਾ ਗੀਤ ਹੀ ਸੀ ਇਹ।
ਠੀਕ ਹੈ। ਤਾਂ ਇੱਕ ਅਕਸਰ ਦੇਖਿਆ ਜਾਂਦਾ ਕਿ ਅੱਜ ਕੱਲ੍ਹ ਜਿਹੜੇ ਗੀਤਕਾਰ ਨੂੰ ਪੈਸੇ ਵੀ ਨਹੀਂ ਮਿਲਦੇ, ਕਾਫੀ ਮਿਹਨਤ ਕਰਨੀ ਪੈਂਦੀ, ਉਹਨਾਂ ਦਾ ਨਾਮ ਨਹੀਂ ਵੀ ਅੱਗੇ ਆਉਂਦਾ, ਤੇ ਉਹਨਾਂ ਨੂੰ ਮਤਲਬ ਦਾ ਨਵਾਂ ਨਾਮ ਵਿੱਚ ਗੀਤ ਵਿੱਚ ਕਹਿਵਾਉਣ ਵਾਸਤੇ ਕਲਾਕਾਰਾਂ ਨੂੰ ਪੈਸੇ ਵੀ ਦੇਣੇ ਪੈਂਦੇ ਆ।
ਹਾਂਜੀ, ਅੱਜ ਕੱਲ੍ਹ ਉਹ ਨਾਮਵਰ ਗੀਤਕਾਰ ਉਹ ਬਣਦੇ ਆ ਜਿਨ੍ਹਾਂ ਕੋਲ ਅੱਜ ਮੌਜੂਦਾ ਜ਼ਿਆਦਾ ਪੈਸਾ, ਖੁੱਲ੍ਹਾ ਪੈਸਾ, ਕਿਉਂਕਿ ਇੱਕ ਵਾਰ ਉਹ ਲੱਖਾਂ ਰੁਪਈਆ ਲਾ ਕੇ ਉਹ ਰਿਕਾਰਡਿੰਗ ਕਰਕੇ ਤੇ ਨਾਲ ਵੀਡੀਓ ਵਗੈਰਾ ਬਣਾ ਕੇ, ਅੱਜ ਕੱਲ੍ਹ ਲੋਕ ਸੁਣਦੇ ਨਹੀਂ, ਅੱਜ ਕੱਲ੍ਹ ਵੀਡੀਓ ਦੇਖਦੇ, ਅੱਜ ਕੱਲ੍ਹ ਗੀਤ ਨੂੰ ਲੋਕ ਦੇਖਦੇ ਆ।
ਕਿਉਂਕਿ ਉਹ ਜਿਹੜੇ ਪੈਸੇ ਵਾਲੇ ਲੋਕ ਆ, ਉਹ ਵੀਡੀਓ ਵਗੈਰਾ ਬਣਾ ਕੇ ਤੇ ਉਹ ਫਿਰ ਪਾਉਂਦੇ ਆ ਤਾਂ ਉਹਨਾਂ ਦਾ ਗੀਤ ਚੱਲਦਾ ਹੈ। ਤੇ ਜਿਹੜੇ ਬੰਦੇ ਕੋਲ ਪੈਸਾ ਹੈ ਨਹੀਂ, ਅੱਜ ਕੱਲ੍ਹ ਗੀਤਕਾਰ ਹੈ, ਭਾਵੇਂ ਉਹਦੀ ਕਲਮ ਬਹੁਤ ਵਧੀਆ ਹੋਵੇ, ਪਰ ਉਹਨੂੰ ਰਿਕਾਰਡ ਕਰਾਉਣਾ ਜਿਹੜਾ ਬੜਾ ਔਖਾ ਹੋ ਜਾਂਦਾ, ਕਿਉਂਕਿ ਅੱਜ ਦੇ ਸਿੰਗਰ ਗੀਤਕਾਰ ਦੇ ਕੋਲੋਂ ਰਿਕਾਰਡਿੰਗ ਵਾਸਤੇ ਪੈਸਾ ਮੰਗਦੇ ਆ।
ਬਹੁਤ ਵਧੀਆ ਹੋਵੇ, ਪੈਸਾ ਮੰਗਦੇ ਆ। ਤੁਹਾਡੇ ਨਾਲ ਵੀ ਕਦੀ ਕੋਈ ਵਾਕਿਆ ਹੋਇਆ ਜਾਂ ਮੰਗੇ ਹੋਣ ਕਿਸੇ ਨੇ?
ਹਾਂਜੀ, ਹੋ ਜਾਂਦਾ ਜੀ।
ਹੋ ਜਾਂਦਾ।
ਹਾਂਜੀ ਹਾਂਜੀ।
ਅੱਛਾ।
ਕਿਸੇ ਸਮੇਂ ਮੈਂ ਸ਼ਰਿੰਦਰ ਸ਼ਿੰਦੇ ਕੋਲ ਗਿਆ ਸੀ ਉਹਨਾਂ ਜ਼ਮਾਨਿਆਂ 'ਚ।
ਠੀਕ ਹੈ।
ਉਹਨਾਂ ਨੇ ਉਸ ਜ਼ਮਾਨੇ 'ਚ ਮੇਰੇ ਤੋਂ 25,000 ਰੁਪਈਆ ਮੰਗਿਆ ਸੀਗਾ, ਕਹਿੰਦਾ ਤੁਹਾਡਾ ਗੀਤ ਕਰਵਾ ਦਿਆਂਗੇ।
ਠੀਕ ਹੈ।
ਹਾਂਜੀ।
ਨਹੀਂ, ਦੇਖਿਆ ਜਾਂਦਾ ਕਿ ਜਿਹੜਾ ਉਹ ਕੋਈ ਗਾਇਕ ਹੈ, ਗਾਇਕ ਨੂੰ ਸਟਾਰ ਬਣਾਉਣ ਵਾਲਾ ਤਾਂ ਗੀਤਕਾਰ ਹੀ ਹੁੰਦਾ। ਅਗਰ ਮੰਨ ਲਓ ਗੀਤਕਾਰ ਹੀ ਨਾ ਹੋਣਗੇ ਤਾਂ ਗਾਇਕ ਕੀ ਗਾਏਗਾ? ਤਾਂ ਫਿਰ ਵੀ ਇਹ ਜਦ ਕਿਉਂ ਮੰਗਦੇ ਨੇ ਪੈਸੇ, ਕੀ ਕਾਰਨ ਹੁੰਦਾ?
ਕਾਰਨ ਅੱਜ ਕੱਲ੍ਹ ਇਹ ਵੀ ਹੈ ਨਾ ਜੀ, ਅੱਜ ਕੱਲ੍ਹ ਤਾਂ ਇਹ ਹਾਲਾਤ ਹੀ ਇਹ ਬਣ ਗਿਆ, ਕਿਉਂਕਿ ਅੱਜ ਕੱਲ੍ਹ ਜਿਹੜਾ ਅੱਗੇ ਪਹਿਲਾਂ ਹੁੰਦਾ ਸੀ, ਪਹਿਲਾਂ ਸਮਾਂ ਹੁੰਦਾ ਸੀ ਜਦੋਂ ਇਹ ਕੈਸਟਾਂ ਚੱਲਦੀਆਂ ਸੀ, ਉਦੋਂ ਸਿੰਗਰ ਨੂੰ ਵੀ ਕੈਸਟਾਂ ਵਿਕਣ ਦੇ ਮੁਤਾਬਕ ਉਹਦੇ ਪੈਸੇ ਮਿਲਦੇ ਸੀ, ਕੰਪਨੀ ਪੈਸਾ ਦਿੰਦੀ ਸੀ।
ਕੰਪਨੀ ਪੈਸਾ ਦਿੰਦੀ ਸੀ।
ਤੇ ਅੱਜ ਕੱਲ੍ਹ ਕੀ ਆ, ਅੱਜ ਕੱਲ੍ਹ ਕੋਈ ਕੈਸਟ ਤਾਂ ਵਿਕ ਨਹੀਂ ਰਹੀ, ਗੀਤਕਾਰ ਨੂੰ ਵੱਧ ਤੋਂ ਵੱਧ ਜਿਹੜੇ ਆ ਸਿੰਗਰ ਨੂੰ ਪ੍ਰੋਗਰਾਮ ਪੈ ਸਕਦੇ ਆ।
ਪ੍ਰੋਗਰਾਮ ਪੈ ਸਕਦੇ ਆ।
ਤੇ ਹੋਰ ਅੱਜ ਕੱਲ੍ਹ ਸਿੰਗਰ ਨੂੰ ਕਿਸੇ ਤਰ੍ਹਾਂ ਦਾ ਕੋਈ ਕੰਪਨੀ ਵੱਲੋਂ, ਕਿਸੇ ਵੱਲੋਂ ਵੀ ਕੋਈ ਪ੍ਰਾਪਤ ਨਹੀਂ।
ਅੱਛਾ, ਤੁਸੀਂ ਜਿਹੜੀ ਗੀਤਕਾਰੀ ਹੈ ਕਿੱਥੋਂ ਸਿੱਖੀ, ਕਿਹਦੇ ਸ਼ਾਗਿਰਦ ਬਣੇ ਆਪਦੀ ਕਲਮ ਵਿੱਚ ਪਰਪੱਕਤਾ ਲਿਆਉਣ ਵਾਸਤੇ?
ਹਾਂਜੀ, ਸਭ ਤੋਂ ਪਹਿਲਾਂ ਮੈਂ ਮਾਣਕ ਸਾਹਿਬ ਨੂੰ ਸੁਣਦਾ ਸੀ ਤੇ ਇਹਨਾਂ ਨੂੰ ਮੁੱਖ ਰੱਖ ਕੇ ਮੈਂ ਲਿਖਣਾ ਸ਼ੁਰੂ ਕੀਤਾ। ਇਹਨਾਂ ਨੂੰ ਮੁੱਖ ਰੱਖ ਕੇ ਲਿਖਣਾ ਸ਼ੁਰੂ ਕੀਤਾ।
ਠੀਕ ਹੈ। ਮਤਲਬ ਗੀਤਕਾਰੀ ਸਿੱਖੀ ਨਹੀਂ ਕਿਸੇ ਕੋਲ, ਕੋਈ ਗੁਰੂ ਨਹੀਂ ਧਾਰਿਆ?
ਗੁਰੂ ਤਾਂ ਮੰਨ ਲਓ ਧਾਰਨਾ ਹੀ ਪੈਂਦਾ। ਸਾਡੇ ਗੁਆਂਢ ਇੱਕ ਸਾਡੇ ਗੁਆਂਢੀਆਂ ਦੇ ਰਿਸ਼ਤੇਦਾਰ ਆਏ ਸੀ। ਉਹਨਾਂ ਨੇ ਸਭ ਤੋਂ ਪਹਿਲਾਂ ਜਦੋਂ ਮੈਨੂੰ ਉਹਨਾਂ ਨੇ ਮਾਣਕ ਸਾਹਿਬ ਦੀ ਇੱਕ ਕਾਪੀ ਕਰਕੇ ਉਹਨਾਂ ਨੇ ਮੈਨੂੰ ਸੁਣਾਈ, ਜਿਹੜਾ ਮਾਣਕ ਸਾਹਿਬ ਦਾ ਗੀਤ ਆਉਂਦਾ ਸੀ, ਵੱਡੇ ਬਾਈ ਨਾ ਕਿਉਂ ਨਾ ਦੱਸ ਆਈ ਨਹੀਂ ਘਰੇ ਚੱਲ ਕੱਢੂੰ ਰੜਕਾਂ, ਉਹਦੀ ਕਾਪੀ ਕਰਕੇ ਉਹਨਾਂ ਨੇ ਮੈਨੂੰ ਗੀਤ ਇੱਕ ਸੁਣਾਇਆ ਸੀ, ਤੇਰੇ ਢੋਲ ਦਾ ਟਰੈਕਟਰ ਪੁਰਾਣਾ ਨਹੀਂ ਹੋ ਜੂਗਾ ਕਵੇਲਾ ਬੱਲੀਏ।
ਅੱਛਾ।
ਉਹਨਾਂ ਨੇ ਉਹਦੀ ਮੈਨੂੰ ਕਾਪੀ ਕਰਕੇ ਸੁਣਾਈ ਤੇ ਉਹਨਾਂ ਤੋਂ ਮੈਨੂੰ ਪ੍ਰਭਾਵ ਪਿਆ। ਮੈਨੂੰ ਲਿਖਣਾ ਤਾਂ ਸ਼ੁਰੂ ਉੱਥੋਂ ਹੋਇਆ, ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਸੀ ਪਹਿਲਾਂ ਕਿ ਮੇਰੇ ਕੋਲ ਆਪਣਾ ਲਿਖਿਆ ਮੈਟਰ ਹੋਵੇ, ਉਸ ਗੁਰਦੁਆਰੇ ਤੋਂ ਲੈ ਕੇ ਮੈਂ ਸ਼ੁਰੂ ਕੀਤਾ ਲਿਖਣਾ ਤਾਂ। ਪਰ ਦੂਜੀ ਜਿਹੜੀ ਆ ਮੇਰੀ ਦੂਜੀ ਗੱਲ ਇਹ ਸੀਗੀ, ਮੈਂ ਉਹਨਾਂ ਨੂੰ ਦੇਖਿਆ, ਉਹਨਾਂ ਦਾ ਗੀਤ ਸੁਣ ਕੇ ਮੇਰੇ ਮਨ ਤੇ ਇਹ ਪ੍ਰਭਾਵ ਪਿਆ ਕਿ ਮੈਂ ਹੋਰ ਲਿਖਾਂ। ਫਿਰ ਮੈਂ ਲਿਖਣਾ ਸ਼ੁਰੂ ਕੀਤਾ।
ਠੀਕ ਹੈ। ਮਤਲਬ ਕਹਿ ਸਕਦੇ ਗੁਰੂ ਉਹਨਾਂ ਉਹ ਸੀ?
ਹਾਂਜੀ, ਮੈਂ ਉਹਨਾਂ ਨੂੰ ਹੀ ਮੰਨਦਾ।
ਠੀਕ ਹੈ। ਤਾਂ ਹੁਣ ਤੱਕ ਮਤਲਬ ਕਿਸੇ ਗੀਤਾਂ ਤੋਂ ਇਲਾਵਾ ਹੋਰ ਕੀ ਕੁਝ ਲਿਖਿਆ ਹੈ?
ਗੀਤਾਂ ਤੋਂ ਇਲਾਵਾ ਮੈਂ ਹੁਣ ਇੱਕ ਸ਼ਾਰਟ ਮੂਵੀਆਂ ਦੇ ਵਿੱਚ ਵੀ ਕੰਮ ਕਰ ਰਿਹਾ।
ਸ਼ਾਰਟ ਮੂਵੀ 'ਚ ਕੰਮ ਕਰ ਰਹੇ ਹੋ?
ਹਾਂਜੀ, ਸ਼ਾਰਟ ਮੂਵੀ ਦੇ ਵਿੱਚ ਵੀ ਕੰਮ ਕਰ ਰਿਹਾ।
ਮੈਂ ਐਕਟਿੰਗ ਵੀ ਨਾਲ ਕਰ ਰਹੇ ਹੋ?
ਹਾਂਜੀ ਹਾਂਜੀ, ਕਰ ਰਿਹਾ।
ਠੀਕ ਹੈ। ਤਾਂ ਲੋਕ ਤੱਥ ਵੀ ਤੁਸੀਂ ਲਿਖੇ ਹੈ?
ਹਾਂਜੀ, ਲੋਕ ਤੱਥ ਵੀ ਲਿਖੇ ਹੈ।
ਅੱਛਾ, ਕੋਈ ਲੋਕ ਤੱਥ ਸਾਡੇ ਦਰਸ਼ਕਾਂ ਦੇ ਰੂਬਰੂ ਹੋ ਜਾਏ ਕੋਈ।
ਹੋ ਬਿਨਾਂ ਗੱਲ ਤੋਂ ਕਦੇ ਨਹੀਂ ਐਵੇਂ ਰੋਬ ਜਮਾਈਦਾ, ਸਹੁਰੇ ਘਰ ਵਿੱਚ ਜਾ ਕੇ ਕਦੇ ਨਹੀਂ ਡੇਰਾ ਲਾਈਦਾ। ਬਿਨਾਂ ਗੱਲ ਤੋਂ ਕਦੇ ਨਹੀਂ ਐਵੇਂ ਰੋਬ ਜਮਾਈਦਾ, ਸਹੁਰੇ ਘਰ ਵਿੱਚ ਜਾ ਕੇ ਕਦੇ ਨਹੀਂ ਡੇਰਾ ਲਾਈਦਾ। ਜਿਹੜੇ ਜੀ ਕਹਿੰਦੇ ਨੇ ਉਹੀ ਜੀ ਅਖਵਾ ਲੈਂਦੇ, ਬਹੁਤੇ ਹਰਖੀ ਐਵੇਂ ਆਪਣੀ ਟੌਰ ਗਵਾ ਲੈਂਦੇ, ਬਹੁਤੇ ਹਰਖੀ ਐਵੇਂ ਆਪਣੀ ਟੌਰ ਗਵਾ ਲੈਂਦੇ। ਹੋ ਵਿਆਹੀ ਧੀ ਨੂੰ ਬਹੁਤਾ ਨਹੀਂ ਪੇਕੇ ਘਰ ਲਿਆਈਦਾ, ਪਤਾ ਨਹੀਂ ਕਦ ਬਦਲ ਜਾਏ ਮਨ, ਪਤਾ ਨਹੀਂ ਮਨ ਬਦਲ ਜਾਏ ਬਈ ਕਦੇ ਜਵਾਈ ਦਾ। ਇਹਨਾਂ ਨਾਲ ਜਵਾਈ ਐਸਾ ਨਾ ਕੋਈ ਪੰਗਾ ਪੈ ਜਾਵੇ, ਇਹ ਨਾ ਹੋਵੇ ਧੀ ਪੇਕੇ ਘਰ ਬੈਠੀ ਰਹਿ ਜਾਵੇ, ਇਹ ਨਾ ਹੋਵੇ ਧੀ ਪੇਕੇ ਘਰ ਬੈਠੀ ਰਹਿ ਜਾਵੇ। ਹੋ ਨਸ਼ਾ ਪੋਸਤ ਦਾ ਮਾੜਾ ਮਾੜੇ ਉਹ ਜੋ ਖਾਂਦੇ ਨੇ, ਚਾਰ ਦਿਨਾਂ ਦਾ ਸ਼ੁਗਲ ਅੰਤ ਨੂੰ ਮਾਂਜੇ ਜਾਂਦੇ ਨੇ, ਚਾਰ ਦਿਨਾਂ ਦਾ ਸ਼ੁਗਲ ਅੰਤ ਨੂੰ ਮਾਂਜੇ ਜਾਂਦੇ ਨੇ।
ਕਿਆ ਬਾਤ ਹੈ। ਅੱਛਾ, ਇੱਕ ਚੀਜ਼ ਦੱਸੋ ਕਿ ਗਾਇਕ ਬਣਨਾ ਔਖਾ ਹੈ ਕਿ ਗੀਤਕਾਰ ਬਣਨਾ ਔਖਾ ਹੈ?
ਗੀਤਕਾਰ ਬਣਨਾ ਜਿਹੜਾ ਇਹ ਔਖਾ ਜੀ, ਕਿਉਂਕਿ ਗੀਤਕਾਰ ਆਪਣੇ ਦਿਮਾਗ 'ਚੋਂ ਬਣਨਾ ਪੈਂਦਾ ਤੇ ਜਿਹੜਾ ਗਾਇਕ ਆ, ਗਾਇਕ ਆਪਾਂ ਕਿਸੇ ਤੋਂ ਸਿੱਖ ਵੀ ਸਕਦੇ ਹਾਂ, ਤੇ ਗੀਤਕਾਰ ਵਾਸਤੇ ਤਾਂ ਉਹ ਤਾਂ ਆਪਣਾ ਦਿਮਾਗ ਕੰਮ ਕਰੇ ਤਾਂ ਗੀਤਕਾਰ ਬੰਦਾ ਤਾਂ ਬਣ ਸਕਦਾ।
ਤੇ ਗੀਤ ਲਿਖਣਾ ਕਿੰਨਾ ਕੁ ਔਖਾ ਹੈ? ਖਿਆਲ ਕਿਵੇਂ ਆਉਂਦੇ ਨੇ ਕਿ
ਜਦੋਂ ਇਸ ਪਾਸੇ ਮਨ ਲੱਗ ਜਾਂਦਾ ਤਾਂ ਫਿਰ ਕੋਈ ਔਖਾ ਨਹੀਂ। ਕਈ ਕਈ ਵਾਰੀ ਹੁੰਦਾ ਜਦੋਂ ਮੈਂ 2 ਘੰਟਿਆਂ ਦੇ ਵਿੱਚ ਕਈ ਕਈ ਵਾਰੀ ਮੈਂ 6-6 7-7 ਗੀਤ ਵੀ ਲਿਖ ਦਿੰਦਾ ਸੀ।
ਤੇ ਹੁਣ ਲਿਖਣਾ ਸ਼ੁਰੂ ਹੈ ਕਿ ਛੱਡ ਦਿੱਤਾ?
ਹੁਣ 2 ਸਾਲ ਹੋ ਗਏ ਜੀ, ਮੈਂ ਬਿਮਾਰ ਹੋਇਆ ਸੀ।
ਠੀਕ ਹੈ।
ਤੇ ਉਦੋਂ ਤੋਂ ਮੈਨੂੰ ਐਸਾ ਬਿਮਾਰੀ ਜਿਹੀ ਹੋਈ, ਮੈਨੂੰ ਨੀਂਦ ਆਉਣੀ ਹਟ ਗਈ ਸੀ। ਤੇ ਉਦੋਂ ਮੇਰੇ ਮਨ ਤੇ ਕੋਈ ਇਹੋ ਜਿਹਾ ਪਤਾ ਨਹੀਂ ਕੀ ਹੋਇਆ, ਤੇ ਉਸ ਤੋਂ ਬਾਅਦ ਹੁਣ ਮੈਨੂੰ 2 ਸਾਲ ਹੋ ਗਏ ਮੈਂ ਕੁਝ ਨਹੀਂ ਲਿਖਿਆ ਜੀ।
2 ਸਾਲ ਹੋ ਗਏ ਨਹੀਂ ਲਿਖ ਰਹੇ?
ਨਹੀਂ ਲਿਖ ਰਿਹਾ।
ਅੱਛਾ, ਤਾਂ ਪੁਰਾਣੇ ਸਮੇਂ 'ਚ ਜਿਸ ਦੌਰ ਤੁਹਾਡਾ ਸੀ, ਜਿਸ ਦੌਰ 'ਚ ਲਿਖਿਆ, ਉਸ ਸਮੇਂ ਕਿਹੋ ਜਿਹੇ ਗੀਤ ਪਸੰਦ ਕੀਤੇ ਜਾਂਦੇ ਸੀ?
ਉਦੋਂ ਪਸੰਦ ਕੀਤੇ ਜਾਂਦੇ ਸੀ ਕੁਛ, ਜਿਵੇਂ ਆਹ ਚਮਕੀਲੇ ਦੇ ਵੀ ਕੀਤੇ ਜਾਂਦੇ ਸੀ, ਜਿਵੇਂ ਮੁਹੰਮਦ ਸਦੀਕ ਹੋਰੀਂ ਹੁੰਦੇ ਸੀ, ਇਹਨਾਂ ਦੇ ਕੀਤੇ ਜਾਂਦੇ ਸੀ।
ਅੱਛਾ, ਤੇ ਲੋਕ ਜਿਹੜੇ ਗੀਤ ਨੇ, ਜਿਵੇਂ ਆਪਾਂ ਲੋਕ ਗੀਤ ਆਪਾਂ ਕਹਿ ਦਿੰਦੇ ਹਾਂ, ਅੱਜ ਦੇ ਸਮੇਂ ਵਿੱਚ ਕਿਉਂ ਨਹੀਂ ਸੁਣੇ ਜਾ ਰਹੇ?
ਹਾਂਜੀ ਹਾਂਜੀ, ਅੱਜ ਦੇ ਸਮੇਂ ਦੇ ਵਿੱਚ ਹੁਣ ਹਾਲਾਤ ਹੀ ਬਦਲ ਗਿਆ ਜੀ, ਉਹ ਗੱਲਾਂ ਹੀ ਨਹੀਂ ਰਹੀਆਂ। ਉਹ ਜਿਹੜੀਆਂ ਲੋਕ ਗੀਤਾਂ ਦੇ ਵਿੱਚ ਚੀਜ਼ਾਂ ਆਉਂਦੀਆਂ ਸੀ, ਉਹ ਚੀਜ਼ਾਂ ਦਾ ਇਹਦਾ ਹੀ ਲੋਕ ਨਾਮ ਹੀ ਭੁੱਲ ਗਏ ਆ। ਜੇ ਅੱਜ ਉਹ ਚੀਜ਼ਾਂ ਨੂੰ ਨਾਮ ਪਾ ਦਈਏ ਆਪਾਂ, ਉਹ ਗੀਤਾਂ ਦੇ ਵਿੱਚ ਪਾ ਦਿੰਦੇ ਹਾਂ, ਤਾਂ ਉਹ ਲੋਕਾਂ ਨੂੰ ਪਤਾ ਨਹੀਂ ਲੱਗਦਾ ਗੱਲ ਕੀ ਹੈ ਇਹ।
ਅੱਛਾ, ਸ਼ਬਦ ਜਿਹੜੇ ਹੁੰਦੇ ਸੀ।
ਹਾਂਜੀ, ਉਹਨਾਂ ਸ਼ਬਦਾਂ ਨੂੰ ਲੋਕ ਭੁੱਲ ਗਏ, ਉਹਨਾਂ ਚੀਜ਼ਾਂ ਨੂੰ ਹੀ ਭੁੱਲ ਗਏ ਲੋਕ। ਕੁਝ ਚੀਜ਼ਾਂ ਹੀ ਐਸੀਆਂ ਹੋਈਆਂ ਜਿਹੜੀਆਂ ਉਹ ਚੀਜ਼ਾਂ ਹੀ ਗਾਇਬ ਹੋ ਗਈਆਂ, ਉਹਨਾਂ ਚੀਜ਼ਾਂ ਦਾ ਲੋਕ ਨਾਮ ਜਾਣਦੇ ਨਹੀਂ ਅੱਜ ਦੇ ਲੋਕ।
ਅੱਛਾ, ਇੱਕ ਨਾ ਦੇਖਿਆ ਜਾਂਦਾ ਜਿਹੜਾ ਗੀਤਕਾਰ ਹੁੰਦਾ ਸਮੇਂ ਨੂੰ ਬੜਾ ਪਰਖ ਲੈਂਦਾ ਹੈ ਤੇ ਉਹਦੇ ਹਾਲਾਤਾਂ ਦੇ ਉੱਤੇ ਗੀਤ ਲਿਖਦਾ ਹੈ।
ਹਾਂਜੀ, ਹਾਂਜੀ।
ਤਾਂ ਤੁਹਾਡੀ ਕਲਮ ਵਿੱਚ ਕੋਈ ਅਜੇ ਜਿਵੇਂ ਕਿ ਅੱਜ ਦਾ ਦੌਰ ਹੈ, ਲੋਕ ਬਹੁਤ ਬਾਹਰ ਜਾ ਰਹੇ, ਪੰਜਾਬ ਛੱਡ ਕੇ ਜਾ ਰਹੇ।
ਹਾਂਜੀ, ਹਾਂਜੀ।
ਤੇ ਅਜਿਹੇ ਹਾਲਾਤਾਂ ਤੁਸੀਂ ਵੀ ਕੋਈ ਗੀਤ ਲਿਖਿਆ?
ਹਾਂਜੀ, ਲਿਖਿਆ ਜੀ, ਲਿਖਿਆ ਜੀ।
ਤਾਂ ਚਲੋ ਕੋਈ ਚੰਦ ਬੋਲ ਹੋ ਜਾਣ ਉਸ ਗੀਤ ਦੇ ਜੀ।
ਭੁੱਲਦਾ ਨਹੀਂ ਪੰਜਾਬ ਭਾਵੇਂ 80 ਲੱਖ ਪਰਦੇਸੀ ਰਹਿੰਦੇ, ਮੰਗੀਏ ਰੱਬ ਤੋਂ ਸਦਾ ਦੁਆਵਾਂ ਹਰ ਦਮ ਉੱਠਦੇ ਬਹਿੰਦੇ। ਹੋਣ ਤਾਰੀਫਾਂ ਦੁਨੀਆ ਤੇ ਜਿਹਦੇ ਪੂਰੇ, ਹੋਣ ਤਾਰੀਫਾਂ ਦੁਨੀਆ ਵਿੱਚ ਜਿਹਦੇ ਸੋਹਣੇ ਆਬ ਦੀਆਂ। ਵਸਦੇ ਵਿੱਚ ਪਰਦੇਸ ਪੰਜਾਬੀ ਖੈਰਾਂ ਮੰਗਣ ਪੰਜਾਬ ਦੀਆਂ, ਵਸਦੇ ਵਿੱਚ ਪਰਦੇਸ ਪੰਜਾਬੀ ਖੈਰਾਂ ਮੰਗਣ ਪੰਜਾਬ ਦੀਆਂ। ਹੋ ਜਿੱਥੇ ਖੇਡੇ ਉਹ ਬੋਹੜਾਂ ਦੀ ਛਾਂ ਨਾ ਭੁੱਲਦੀ ਐ, ਜਿਹਨੇ ਚੂਰੀਆਂ ਕੁੱਟ ਖਵਾਈਆਂ ਕਦੇ ਉਹ ਮਾਂ ਨਾ ਭੁੱਲਦੀ ਹੈ। ਬਹਿ ਖੁੰਡਾਂ ਤੇ ਗੱਲਾਂ ਕੀਤੀਆਂ ਭੁੱਲਣ ਨਾ ਬਾਬੇ ਭਾਗ ਦੀਆਂ। ਵਸਦੇ ਵਿੱਚ ਪਰਦੇਸ ਪੰਜਾਬੀ ਖੈਰਾਂ ਮੰਗਣ ਪੰਜਾਬ ਦੀਆਂ, ਵਸਦੇ ਵਿੱਚ ਪਰਦੇਸ ਪੰਜਾਬੀ ਖੈਰਾਂ ਮੰਗਣ ਪੰਜਾਬ ਦੀਆਂ। ਵਿੱਚ ਪੰਜਾਬ ਦੇ ਵਸਦੀ ਐ ਸਦਾ ਜਾਨ ਪੰਜਾਬੀਆਂ ਦੀ, ਸਭ ਤੋਂ ਵੱਖਰੀ ਦੁਨੀਆ ਵਿੱਚ ਪਛਾਣ ਪੰਜਾਬੀਆਂ ਦੀ। ਮਹਿਕਾਂ ਆਉਂਦੀਆਂ ਰਹਿਣ ਸਦਾ ਇਸ ਖਿੜੇ ਗੁਲਾਬ ਦੀਆਂ, ਵਸਦੇ ਵਿੱਚ ਪਰਦੇਸ ਪੰਜਾਬੀ ਖੈਰਾਂ ਮੰਗਣ ਪੰਜਾਬ ਦੀਆਂ। ਉਹ ਰਹਿ ਕੇ ਵਿੱਚ ਪਰਦੇਸ ਨਾ ਆਪਣਾ ਵਿਰਸਾ ਛੱਡਦੇ ਨੇ, ਜਾ ਕੇ ਵਿੱਚ ਵਿਦੇਸਾਂ ਆਪਣੇ ਝੰਡੇ ਗੱਡਦੇ ਨੇ। ਅਣਖ ਉਹਨਾਂ ਦੀ ਜਿਉਂਦੀ ਜੋ ਕੌਮਾਂ ਨੇ ਜਾਗਦੀਆਂ, ਵਸਦੇ ਵਿੱਚ ਪਰਦੇਸ ਪੰਜਾਬੀ ਖੈਰਾਂ ਮੰਗਣ ਪੰਜਾਬ ਦੀਆਂ। ਹੋ ਯਾਦ ਕਦੇ ਨਾ ਭੁੱਲਦੀ ਖੇਤ ਦੇ ਵੱਟਾਂ ਬੰਨਿਆਂ ਦੀ, ਖਰਤੇ ਵਾਲੇ ਦੇਵ ਨਾਲ ਬਹਿ ਚੂਪੇ ਗੰਨਿਆਂ ਦੀ। ਯਾਦਾਂ ਭੁੱਲਣ ਨਾ ਮੱਖਣੀ ਪਾ ਪਾ ਖਾਧੇ ਸਾਗ ਦੀਆਂ, ਵਸਦੇ ਵਿੱਚ ਪਰਦੇਸ ਪੰਜਾਬੀ ਖੈਰਾਂ ਮੰਗਣ ਪੰਜਾਬ ਦੀਆਂ, ਵਸਦੇ ਵਿੱਚ ਪਰਦੇਸ ਪੰਜਾਬੀ ਖੈਰਾਂ ਮੰਗਣ ਪੰਜਾਬ ਦੀਆਂ।
ਕਿਆ ਬਾਤ ਹੈ। ਅੱਛਾ, ਤੁਹਾਨੂੰ ਜਦੋਂ ਤੁਸੀਂ ਰਿਕਾਰਡ ਗਾਣਾ ਕਰਾਇਆ, ਤੁਹਾਨੂੰ ਪੈਸੇ ਪੂਸੇ ਮਿਲੇ ਕਿ ਸ਼ਾਬਾਸ਼ੀ ਅਜੇ ਤੱਕ ਨਹੀਂ ਮਿਲੀ?
ਨਹੀਂ ਜੀ, ਕੋਈ ਪੈਸਾ ਨਹੀਂ ਮਿਲਿਆ।
ਅੱਛਾ।
ਬਸ ਇੰਨਾ ਹੀ ਆ, ਉਹਦੇ ਨਾਲ ਕੁਛ ਕੁਛ ਮੇਰੀ ਦੁਨੀਆ ਦੇ ਵਿੱਚ ਜਿਹੜੀ ਆ ਲੋਕਾਂ ਦੇ ਵਿੱਚ ਜਾਣ ਪਛਾਣ ਬਣ ਗਈ।
ਠੀਕ ਹੈ। ਤਾਂ ਤੁਹਾਡੇ ਕਿੰਨੇ ਕੁ ਗਾਣੇ ਰਿਕਾਰਡ ਹੋਏ ਆ ਹੁਣ ਤੱਕ?
ਮੇਰੇ ਤਕਰੀਬਨ 10 ਕੁ ਗੀਤ ਰਿਕਾਰਡ ਹੋਏ ਆ।
10 ਕੁ ਗੀਤ ਰਿਕਾਰਡ ਹੋਏ ਆ। ਪੈਸੇ ਪੂਸੇ ਮਿਲੇ ਆ ਕਿ?
ਨਹੀਂ ਜੀ, ਕੋਈ ਪੈਸਾ ਨਹੀਂ ਮਿਲਿਆ।
ਕੋਈ ਪੈਸਾ ਨਹੀਂ ਮਿਲਿਆ?
ਹਾਂਜੀ।
ਕਦੀ ਮੰਗ ਵੀ ਨਹੀਂ ਕੀਤੀ ਪੈਸੇ?
ਨਾ, ਕੋਈ ਮੰਗ ਨਹੀਂ ਕੀਤੀ ਜੀ।
ਮਤਲਬ ਹੁਣ ਤੱਕ ਜਿਹੜੇ ਵੀ ਤੁਸੀਂ ਮਤਲਬ ਗੀਤ ਦੇ ਰਹੇ ਹੋ, ਆਪ ਫ੍ਰੀ ਆਫ ਕੋਸਟ ਦੇ ਰਹੇ ਹੋ?
ਹਾਂਜੀ, ਹਾਂਜੀ। ਮੈਂ ਪੈਸੇ ਦੀ ਕੋਈ ਮੰਗ ਨਹੀਂ ਕੀਤੀ, ਮੈਂ ਆਪਣਾ ਨਾਮ ਬਣਾਉਣ ਦੀ ਕੋਸ਼ਿਸ਼ ਕੀਤੀ ਆ।
ਠੀਕ ਹੈ।
ਕਿ ਨਾਮ ਬਣ ਜਾਵੇ।
ਹਾਂਜੀ, ਹਾਂਜੀ।
ਤਾਂ ਇੱਕ ਤੁਸੀਂ ਹਮੇਸ਼ਾ ਆਪਦੇ ਗੀਤ ਦੇ ਵਿੱਚ ਜੰਡ ਵਾਲਾ ਖਰਤਾ, ਜੰਡ ਵਾਲਾ ਦਾ ਨਾਮ ਲੈਂਦੇ ਹੋ, ਉਹ ਤੁਹਾਡਾ ਪਿੰਡ ਦਾ ਨਾਮ ਹੈ।
ਹਾਂਜੀ, ਕੁਝ ਗੀਤ ਐਸੇ ਵੀ ਆ ਜਿਨ੍ਹਾਂ ਦੇ ਵਿੱਚ ਮੈਂ ਜੰਡ ਵਾਲਾ ਖਰਤਾ ਵੀ ਕਰਕੇ ਪਾਉਣਾ ਤੇ ਤਕਰੀਬਨ ਮੈਂ ਗੀਤਾਂ ਦੇ ਵਿੱਚ ਜਿਹੜਾ ਖਰਤੇ ਵਾਲਾ ਕਰਕੇ, Dev kharte wala ਕਰਕੇ ਪਾਉਣਾ ਹੈ।
ਠੀਕ ਹੈ।
ਹਾਂਜੀ।
ਤੁਹਾਨੂੰ ਆਪਣੇ ਜਿਹੜੇ ਇਲਾਕੇ ਦੇ ਲੋਕਾਂ ਦੇ ਕਿੰਨਾ ਕੁ ਸਪੋਰਟ ਹੈ, ਪਿੰਡ ਦੇ ਵਿੱਚ ਕਿੰਨਾ ਕੁ ਸਪੋਰਟ ਮਿਲਦਾ ਤੁਹਾਡੀ ਗਾਇਕੀ ਨੂੰ ਲੈ ਕੇ, ਤੁਸੀਂ ਗੀਤਕਾਰ ਦੇ ਤੌਰ ਤੇ?
ਪਿੰਡ ਦੇ ਵਿੱਚੋਂ ਤਾਂ ਕੋਈ ਖਾਸ ਸਪੋਰਟ ਨਹੀਂ ਮੈਨੂੰ ਮਿਲ ਰਹੀ ਤੇ ਬਾਹਰ ਦੇ ਲੋਕਾਂ ਦੀ ਕਾਫੀ ਸਪੋਰਟ ਮਿਲੀ ਹੈ ਮੈਨੂੰ।
ਅੱਛਾ, ਪਿੰਡ ਦੇ ਲੋਕ ਸਪੋਰਟ ਨਹੀਂ ਕਰਦੇ?
ਹਾਂਜੀ, ਪਿੰਡ ਦੇ ਲੋਕਾਂ ਦੀ ਕੋਈ ਇਸ ਲਾਈਨ ਦੇ ਵਿੱਚ ਮੇਰੀ ਕੋਈ ਸਪੋਰਟ ਨਹੀਂ।
ਕੋਈ ਸਪੋਰਟ ਨਹੀਂ। ਠੀਕ। ਵੈਸੇ ਤਾਂ ਇਸ ਏਰੀਏ ਦਾ ਵੀ ਦੁਖਾਂਤ ਹੈ ਜੀ, ਅਸੀਂ ਵੀ ਜਿੰਨੇ ਫਨਕਾਰ ਕਵਰ ਕਰ ਰਹੇ ਹਾਂ ਕਿ ਆਪਣੇ ਇਲਾਕੇ ਦੇ ਜਿਹੜੇ ਲੋਕ ਹਨ, ਆਪਣੇ ਹੀ ਫਨਕਾਰਾਂ ਨੂੰ ਸਪੋਰਟ ਨਹੀਂ ਕਰਦੇ, ਕਿਤੇ ਨਾ ਕਿਤੇ ਕਮੀ ਹੈ।
ਹਾਂਜੀ।
ਕਿ ਅਗਰ ਕੋਈ ਚੰਗਾ ਗਾਇਕ ਹੈ ਜਾਂ ਚੰਗਾ ਗੀਤਕਾਰ ਹੈ ਜਾਂ ਚੰਗਾ ਕੋਈ ਵੀ ਕਲਾਕਾਰ ਹੈ, ਉਹਦੀ ਸਪੋਰਟ ਕਰਨੀ ਚਾਹੀਦੀ ਕਿਸੇ ਨਾ ਕਿਸੇ
ਹਾਂਜੀ, ਇਹਦਾ ਵੀ ਤੁਹਾਨੂੰ ਇੱਕ ਇਹਦੇ ਬਾਰੇ ਚ ਤੁਹਾਨੂੰ ਇੱਕ ਹੋਰ ਗੱਲ ਦੱਸਦਾ। ਜਿਵੇਂ ਪਿੰਡਾਂ ਦੇ ਲੋਕ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਮੇਲੇ ਕਰਾਉਂਦੇ ਆ, ਮੇਲਿਆਂ ਦੇ ਵਿੱਚ ਕਲਾਕਾਰ ਬੁਲਾਉਂਦੇ ਆ, ਉਹ ਵੱਡੇ ਕਲਾਕਾਰ ਨੂੰ, ਕਿਸੇ ਵੱਡੇ ਸਿੰਗਰ ਨੂੰ ਉਹ ਲੱਖ ਰੁਪਈਆ ਵੀ ਦੇ ਦਿੰਦੇ ਆ।
ਜ਼ਿਆਦਾ ਹੀ ਪੈਸੇ ਦੇ ਦਿੰਦੇ ਆ।
ਹਾਂਜੀ, ਜਿਹੜੇ ਆਪਣੇ ਇਲਾਕੇ ਦੇ ਸਿੰਗਰ ਹੁੰਦੇ ਆ, ਉਹਨਾਂ ਲੋਕਾਂ ਨੂੰ ਟਾਈਮ ਤੱਕ ਵੀ ਨਹੀਂ ਦਿੰਦੇ। ਆਹ ਕਮੀਆਂ ਜਿਹੜੀਆਂ ਲੋਕਾਂ ਦੇ ਵਿੱਚ ਸਭ ਤੋਂ ਵੱਡੀ ਕਮੀ ਆਹ ਆ।
ਇਹ ਤੁਹਾਡੀ ਬਿਲਕੁਲ ਗੱਲ ਸਹੀ ਹੈ ਕਿ ਜਿਹੜੇ ਬਾਹਰ ਦੇ ਸਿੰਗਰਾਂ ਦੇ 2-2, 4-4 ਲੱਖ ਰੁਪਏ ਵੀ ਦੇ ਦਿੰਦੇ ਆ।
ਹਾਂਜੀ।
ਚੰਗੇ ਸਿੰਗਰਾਂ ਨੂੰ ਆਪਾਂ ਕਹਿ ਦਈਏ।
ਹਾਂਜੀ, ਆਪਣੇ ਇਲਾਕੇ ਦੇ ਲੋਕਾਂ ਨੂੰ ਜਿਹੜੇ ਇਹ ਟਾਈਮ ਵੀ ਨਹੀਂ ਦੇ ਰਹੇ।
ਟਾਈਮ ਹੀ ਨਹੀਂ ਦੇ ਰਹੇ। ਇਹ ਵਾਕਈ ਹੀ ਇਸ ਏਰੀਏ ਦਾ ਦੁਖਾਂਤ ਹੈ।
ਹਾਂਜੀ, ਹਾਂਜੀ।
ਕਿਉਂਕਿ ਆਪਣੇ ਏਰੀਏ 'ਚ ਅਗਰ ਆਪਾਂ ਗੱਲ ਕਰੀਏ, ਚੰਗੇ ਚੰਗੇ ਆਵਾਜ਼ਾਂ ਪਈਆਂ, ਚੰਗੇ ਚੰਗੇ ਸਿੰਗਰ ਪਏ ਨੇ।
ਹਾਂਜੀ, ਹਾਂਜੀ।
ਉਹਨਾਂ ਸਿਰਫ ਇਹ ਹੈ ਕਿ ਅੱਗੇ ਲਿਆਉਣ ਦਾ ਜਿਹੜਾ ਨਾ ਪਲੇਟਫਾਰਮ ਨਹੀਂ ਹੈ। ਅਗਰ ਪਲੇਟਫਾਰਮ ਹੈ, ਉੱਥੇ ਵੀ ਆਪਣੇ ਸਿੰਗਰਾਂ ਨੂੰ ਟਾਈਮ ਨਹੀਂ ਮਿਲਦਾ।
ਹਾਂਜੀ, ਹਾਂਜੀ।
ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ। ਤਾਂ ਸਰੋਤਿਓ, ਇਸ ਦਾ ਸ਼ਿਕਵਾ ਸਾਨੂੰ ਵੀ ਹੈ ਤੇ ਸਭ ਆਪਣੇ ਨਾਲ ਗੀਤਕਾਰ ਨੂੰ ਵੀ ਤੇ ਕਾਫੀ ਲੋਕਾਂ ਨੂੰ ਵੀ ਇਹ ਸ਼ਿਕਵਾ ਹੈ ਕਿ ਅਸੀਂ ਜਦੋਂ ਬਾਹਰ ਦੇ ਸਿੰਗਰ ਬੁਲਾਉਂਦੇ ਹਾਂ, ਉੱਥੇ ਅਸੀਂ ਕਾਫੀ ਪੈਸਾ ਖਰਚ ਕਰ ਦਿੰਦੇ ਹਾਂ।
ਹਾਂਜੀ, ਹਾਂਜੀ।
ਗਾਇਕਾਂ ਤੇ, ਤੇ ਆਪਣੇ ਜਿਹੜੇ ਗਾਇਕ ਨੇ, ਆਪਣੇ ਇਲਾਕੇ ਦੇ ਗਾਇਕ ਨੇ, ਉਹਨੂੰ ਅਸੀਂ ਟਾਈਮ ਨਹੀਂ ਦਿੰਦੇ। ਤਾਂ ਸਾਡੇ ਵੱਲੋਂ ਬੇਨਤੀ ਕਿ ਟਾਈਮ ਦਿਆ ਕਰੋ ਯਾਰ, ਆਪਣੇ ਫਨਕਾਰਾਂ ਦੀ ਬਾਂਹ ਪਕੜਿਆ ਕਰੋ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮਦਦ ਜ਼ਰੂਰ ਕਰਿਆ ਕਰੋ। ਤਾਂ ਬਾਈ ਜੀ, ਹੋਰ ਕੋਈ ਗੀਤ ਹੋ ਜਾਏ ਆਪਣੇ ਇਸ ਹਾਲਾਤਾਂ ਦੇ ਉੱਤੇ।
ਹਾਂ, ਜਿਵੇਂ ਅੱਜ ਕੱਲ੍ਹ ਲੋਕ, ਅੱਜ ਕੱਲ੍ਹ ਦੇ ਵਿੱਚ ਗੀਤ ਜ਼ਿਆਦਾ ਚੱਲ ਰਹੇ ਆ, ਇਸ ਤਰ੍ਹਾਂ ਦੇ ਜਿਹੜੇ ਆ ਭੜਕੀਲੇ ਜਿਹੇ ਗੀਤ ਚੱਲ ਰਹੇ ਆ। ਤੇ ਮਿਲੇ ਹੱਸ ਕੇ ਜੇ ਪੂਰਾ ਸਤਿਕਾਰ ਕਰੀਦਾ, ਜੇ ਕੋਈ ਗੁੱਸਾ ਜਿਹਾ ਦਿਖਾਵੇ ਨਹੀਂ ਉਧਾਰ ਕਰੀਦਾ। ਨਿਉਂਦਾ 21 ਦਾ 51 ਅਸੀਂ ਪਾਉਨੇ ਆਂ, ਕਦੇ ਕਰੀਏ ਗਰੀਬ ਤੇ ਨਾ ਵਾਰ ਨੀ, ਜਿੰਦ ਵਾਰ ਕੇ ਨਿਭਾਈਏ ਅਸੀਂ ਯਾਰੀਆਂ, ਨਾ ਹੀ ਯਾਰੀਆਂ ਦਾ ਕਰਦੇ ਵਪਾਰ ਨੀ। ਅਸੀਂ ਕਿਸੇ ਨਾਲ ਦਗਾ ਨਹੀਂ ਕਮਾਈਦਾ, ਦੁੱਖ ਸੁੱਖ ਵਿੱਚ ਰਹਿੰਦੇ ਸਦਾ ਨਾਲ ਨੀ। ਜੇ ਕੋਈ ਆਉਂਦਾ ਦਿਲ ਵਿੱਚ ਬੁਰਾ ਧਾਰ ਕੇ, ਅਸੀਂ ਦੂਰੋਂ ਹੀ ਪਛਾਣ ਲਈਏ ਚਾਲ ਨੀ। ਸਾਰੀ ਜ਼ਿੰਦਗੀ ਕਦੇ ਨਹੀਂ ਵੈਰੀ ਭੁੱਲਦੇ, ਐਸੀ ਵੈਰੀਆਂ ਨੂੰ ਮਾਰਦੇ ਆਂ ਮਾਰ ਨੀ। ਜਿੰਦ ਵਾਰ ਕੇ ਨਿਭਾਈਏ ਅਸੀਂ ਯਾਰੀਆਂ, ਨਾ ਹੀ ਯਾਰੀਆਂ ਦਾ ਕਰਦੇ ਵਪਾਰ ਨੀ। ਸੱਚ ਬੋਲਣਾ ਤੇ ਹੱਕ ਸਦਾ ਖਾਈਦਾ, ਬੋਲੀਏ ਕਦੇ ਨਾ ਅਸੀਂ ਝੂਠ ਨਹੀਂ, ਤਾਂਹੀਓ ਏਰੀਏ 'ਚ ਦਹਿਸ਼ਤ ਹੈ ਜੱਟ ਦੀ, ਆ ਕੇ ਮੰਤਰੀ ਵੀ ਮਾਰਦੇ ਸਲੂਟ ਨਹੀਂ। ਹੱਕ ਸੱਚ ਪਿੱਛੇ ਮਰ ਮਿਟ ਜਾਣ ਲਈ ਸਦਾ ਅਸੀਂ ਰਹਿੰਦੇ ਹਾਂ ਤਿਆਰ ਨਹੀਂ। ਜਿੰਦ ਵਾਰ ਕੇ ਨਿਭਾਈਏ ਅਸੀਂ ਯਾਰੀਆਂ, ਨਾ ਹੀ ਯਾਰੀਆਂ ਦਾ ਕਰਦੇ ਵਪਾਰ ਨਹੀਂ। ਬਾਗ ਵਿੱਚ ਕੋਠੀ ਤਿੰਨ ਮੰਜ਼ਲੀ, 80 ਕਿੱਲਿਆਂ ਦਾ ਸਾਡਾ ਇੱਕੋ ਟੱਕ ਨਹੀਂ। ਸ਼ੌਂਕ ਨਾਲ ਰੱਖੀਆਂ ਇਹ ਘੋੜੀਆਂ ਤੇ 12-13 ਚੱਲਦੇ ਟਰੱਕ ਨਹੀਂ। Dev kharte ਦਾ ਕਦੇ ਵੀ ਨਹੀਂ ਡੋਲਦਾ, ਨਿਗਾਹ ਮਿਹਰ ਦੀ ਜੇ ਕਰੇ ਕਰਤਾਰ ਨਹੀਂ। ਜਿੰਦ ਵਾਰ ਕੇ ਨਿਭਾਈਏ ਅਸੀਂ ਯਾਰੀਆਂ, ਨਾ ਹੀ ਯਾਰੀਆਂ ਦਾ ਕਰਦੇ ਵਪਾਰ ਨਹੀਂ।
ਤਾਂ ਬਾਈ ਜੀ, ਆਪਾਂ ਹੁਣ ਇੰਟਰਵਿਊ ਦੇ ਆਖਰੀ ਪੜਾਅ ਤੇ ਖੜੇ ਹਾਂ ਤੇ ਦੋ ਸਵਾਲਾਂ ਨਾਲ ਆਪਾਂ ਇੰਟਰਵਿਊ ਖਤਮ ਕਰਾਂਗੇ ਜੀ।
ਹਾਂਜੀ ਹਾਂਜੀ
ਇੱਕ ਤਾਂ ਅਸੀਂ ਤੁਹਾਡੇ ਕੋਲ ਇੱਕ ਗੀਤ ਸੁਣਨਾ ਚਾਹਾਂਗੇ ਅੱਜ ਦੇ ਹਾਲਾਤਾਂ ਨੂੰ ਲੈ ਕੇ, ਜਿਵੇਂ ਕਿ ਮੋਸਟਲੀ ਦੇਖਿਆ ਜਾਂਦਾ ਕਿ ਗਾਣੇ ਦੇ ਵਿੱਚ ਸ਼ਬਦ ਘੱਟ ਨੇ ਤੇ ਰੈਪ ਜ਼ਿਆਦਾ ਨੇ।
ਹਾਂਜੀ ਹਾਂਜੀ
ਜੇਕਰ ਤੁਹਾਡੀ ਕਲਮ ਰਾਹੀਂ ਉਹ ਲਿਖਿਆ ਹੋਵੇ ਕੋਈ ਗੀਤ, ਠੀਕ ਹੈ ਜੀ। ਤਾਂ ਦੂਸਰਾ, ਤੁਹਾਡੀ ਜ਼ਿੰਦਗੀ ਦਾ ਕੋਈ ਕੌੜਾ ਤੇ ਮਿੱਠਾ ਪਲ ਸਾਡੇ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝਾ ਕਰੋ ਜੀ।
ਹਾਂਜੀ। ਜਦੋਂ ਤੋਂ ਰੈਪ ਚੱਲਿਆ ਤਾਂ ਰੈਪ ਨੂੰ ਮੁੱਖ ਰੱਖ ਕੇ ਮੈਂ ਇੱਕ ਕਲਮ ਐਸੀ ਲਿਖੀ ਹੈ ਵੀ ਰੈਪ ਵਾਲਿਆਂ ਨੂੰ ਇੱਕ ਤਰ੍ਹਾਂ ਦੀ ਲਾਹਨਤ ਹੀ ਹੈ
ਹੂੰ ਹੂੰ
ਕਿ ਜਿਹੜੇ ਪੰਜਾਬੀ ਨੂੰ ਭੁੱਲ ਕੇ ਅਤੇ ਰੈਪ ਦੇ ਵਿੱਚ ਅੰਗਰੇਜ਼ੀ ਵੀ ਕੁਛ ਗਾਉਂਦੇ ਆ।
ਹੂੰ
ਉਹਨਾਂ ਦੇ ਲਈ ਮੈਂ ਉਹਨਾਂ ਵੱਲੋਂ ਉਹਨਾਂ ਦੇ ਲਈ ਮੈਂ ਇੱਕ ਗੀਤ ਐਸਾ ਲਿਖਿਆ।
ਹੂੰ
ਹਾਂਜੀ, ਸੁਣੋ। ਉਹ ਛੱਡ ਕੇ ਆਪਣਾ ਦੇਸ ਕਈ ਜਾ ਪਰਦੇਸੀ ਵਸੇ ਨੇ, ਆਪਣੇ ਵਿਰਸੇ ਅਜੇ ਉਹਨਾਂ ਨੇ ਸਾਂਭ ਕੇ ਰੱਖੇ ਨੇ। ਕਿ ਕਈ ਬੰਦੇ ਐਸੇ ਆ ਜਿਹੜੇ ਪਰਦੇਸਾਂ ਦੇ ਵਿੱਚ ਜਾਂਦਿਆਂ ਹੋਇਆਂ ਵੀ ਆਪਣੇ ਵਿਰਸਿਆਂ ਨੂੰ ਜਿਨ੍ਹਾਂ ਨੇ ਸਾਂਭ ਕੇ ਰੱਖਿਆ, ਤੇ ਕਈ ਪਰਦੇਸਾਂ ਦੇ ਵਿੱਚ ਜਾ ਕੇ ਤੇ ਘਰੇ ਆਉਣ ਵੇਲੇ ਨੂੰ ਜਿਹੜੇ ਦਾੜ੍ਹੀ ਮੁੱਛ ਬਣਾ ਕੇ ਤੇ ਵੱਡੇ ਵੱਡੇ ਵਾਲ ਰਖਾ ਕੇ ਅੰਗਰੇਜ਼ ਬਣਨਾ ਚਾਹੁੰਦੇ ਆ।
ਹੂੰ ਅੱਛਾ।
ਸੋ ਉਹਨਾਂ ਦੇ ਵੱਲੋਂ ਇੱਕ ਗੱਲ ਹੈ। ਹੋ ਛੱਡ ਕੇ ਆਪਣਾ ਦੇਸ ਕਈ ਜਾ ਪਰਦੇਸੀ ਵਸੇ ਨੇ, ਆਪਣੇ ਵਿਰਸੇ ਅਜੇ ਉਹਨਾਂ ਨੇ ਸਾਂਭ ਕੇ ਰੱਖੇ ਨੇ। ਸਾਂਭ ਸਾਂਭ ਕੇ ਰੱਖਦੇ ਆਪਣੇ ਘਰ ਦੀ ਚਾਬੀ ਨੂੰ, ਅਸਲੀ ਪਿਓ ਦਾ ਪੁੱਤ ਨਾ ਭੁੱਲਦਾ ਕਦੇ ਪੰਜਾਬੀ ਨੂੰ, ਅਸਲੀ ਪਿਓ ਦਾ ਪੁੱਤ ਨਾ ਭੁੱਲਦਾ ਕਦੇ ਪੰਜਾਬੀ ਨੂੰ।
ਹੂੰ
ਕਈ ਜਾ ਕੇ ਵਿੱਚ ਕੈਨੇਡਾ ਦਾੜ੍ਹੀ ਮੁੱਛ ਬਣਾ ਲੈਂਦੇ, ਉਹ ਜਿਹਾ ਹੀ ਉਹ ਆਪਣਾ ਫਿਰ ਨਾਂ ਰਖਵਾ ਲੈਂਦੇ, ਉਹ ਜਿਹਾ ਹੀ ਉਹ ਆਪਣਾ ਫਿਰ ਨਾਂ ਰਖਵਾ ਲੈਂਦੇ। ਹੋ ਪੈਰਾਂ ਦੇ ਵਿੱਚ ਰੋਲਿਆ ਮਹਿੰਗੀ ਲਈ ਆਜ਼ਾਦੀ ਨੂੰ, ਅਸਲੀ ਪਿਓ ਦਾ ਪੁੱਤ ਨਾ ਭੁੱਲਦਾ ਕਦੇ ਪੰਜਾਬੀ ਨੂੰ, ਅਸਲੀ ਪਿਓ ਦਾ ਪੁੱਤ ਨਾ ਭੁੱਲਦਾ ਕਦੇ ਪੰਜਾਬੀ ਨੂੰ।
ਕਦੇ ਪੰਜਾਬੀ ਨੂੰ।
ਕਈ ਗਾਉਣ ਵਾਲੇ ਵੀ ਗੀਤਾਂ ਵਿੱਚ ਅੰਗਰੇਜ਼ੀ ਗਾਉਂਦੇ ਨੇ, ਆਪਣੇ ਆਪ ਨੂੰ ਉਹ ਵੱਡੇ ਅੰਗਰੇਜ਼ ਕਹਾਉਂਦੇ ਨੇ। ਹੋ ਮੁੱਖ ਰੈਪ ਨੂੰ ਰੱਖਿਆ ਭੁੱਲ ਗਏ ਗਾਇਕੀ ਢਾਡੀ ਨੂੰ, ਅਸਲੀ ਪਿਓ ਦਾ ਪੁੱਤ ਨਾ ਭੁੱਲਦਾ ਕਦੇ ਪੰਜਾਬੀ ਨੂੰ, ਅਸਲੀ ਪਿਓ ਦਾ ਪੁੱਤ ਨਾ ਭੁੱਲਦਾ ਕਦੇ ਪੰਜਾਬੀ ਨੂੰ।
ਹੂੰ
ਭੁੱਲ ਗਏ ਪੱਗ ਦੀ ਸ਼ਾਨ ਤੇ ਸਿਰ ਤੇ ਲੈਂਦੇ ਟੋਪੀ ਨੂੰ, ਪੰਜਾਬ 'ਚ ਆ ਕੇ ਵੀ ਨਾ ਛੱਡਦੇ ਆਦਤ ਖੋਟੀ ਨੂੰ। ਪੈਸੇ ਦੇ ਵਿੱਚ ਭੁੱਲ ਗਏ ਆਪਣੀ ਟੌਰ ਨਵਾਬੀ ਨੂੰ, ਅਸਲੀ ਪਿਓ ਦਾ ਪੁੱਤ ਨਾ ਭੁੱਲਦਾ ਕਦੇ ਪੰਜਾਬੀ ਨੂੰ। ਅਸਲੀ ਪਿਓ ਦਾ ਪੁੱਤ ਨਾ ਭੁੱਲਦਾ ਕਦੇ ਪੰਜਾਬੀ ਨੂੰ। ਇੱਥੋਂ ਕੱਢਣ ਲਈ ਅੰਗਰੇਜ਼ਾਂ ਨੂੰ ਕਈ ਜਾਨਾਂ ਖੋ ਗਏ ਨੇ। ਅੰਗਰੇਜ਼ਾਂ ਨੂੰ ਇਸ ਆਪਣੇ ਮੁਲਕ ਦੇ ਵਿੱਚੋਂ ਕੱਢਣ ਵਾਸਤੇ ਬੜੇ ਲੋਕਾਂ ਦੀਆਂ ਜਿਹੜੀਆਂ ਜਾਨਾਂ ਗਈਆਂ, ਪਰ ਅੱਜ ਆਪਣੇ ਲੋਕ ਜਿਹੜੇ ਖੁਦ ਅੰਗਰੇਜ਼ ਬਣਨਾ ਚਾਹੁੰਦੇ ਆ।
ਸ਼ਹੀਦੀਆਂ ਪਈਆਂ।
ਇੱਥੋਂ ਕੱਢਣ ਲਈ ਅੰਗਰੇਜ਼ਾਂ ਨੂੰ ਕਈ ਜਾਨਾਂ ਖੋ ਗਏ ਨੇ, ਪੰਜਾਬ 'ਚ ਹੀ ਅੰਗਰੇਜ਼ ਕਈ ਹੁਣ ਪੈਦਾ ਹੋ ਗਏ ਨੇ। Dev kharte wala ਕਹਿੰਦੇ ਨੇ ਮੈਰਿਜ ਵਿਆਹ ਸ਼ਾਦੀ ਨੂੰ, Dev kharte wala ਕਹਿੰਦੇ ਨੇ ਮੈਰਿਜ ਵਿਆਹ ਸ਼ਾਦੀ ਨੂੰ। ਅਸਲੀ ਪਿਓ ਦਾ ਪੁੱਤ ਨਾ ਭੁੱਲਦਾ ਕਦੇ ਪੰਜਾਬੀ ਨੂੰ, ਅਸਲੀ ਪਿਓ ਦਾ ਪੁੱਤ ਨਾ ਭੁੱਲਦਾ ਕਦੇ ਪੰਜਾਬੀ ਨੂੰ।
ਬਿਲਕੁਲ ਜੀ, ਬਹੁਤ ਸਹੀ ਗੱਲ ਹੈ ਤੁਹਾਡੀ ਜੀ। ਗੀਤਾਂ ਵਿੱਚ ਕਾਫੀ ਸੱਚਾਈ ਤੁਸੀਂ ਇਹ ਬਿਆਨ ਕੀਤੀ ਕਿ ਲੋਕ ਪੰਜਾਬੀ ਨੂੰ ਭੁੱਲਦੇ ਜਾ ਰਹੇ ਨੇ।
ਹਾਂਜੀ।
ਆਪਣੀ ਮਾਤਰ ਭਾਸ਼ਾ ਨੂੰ ਭੁੱਲਦੇ ਜਾਂਦੇ ਨੇ ਕਿ ਅਸੀਂ ਦੇਖਿਆ ਸਕੂਲਾਂ ਦੇ ਵਿੱਚ ਵੀ ਲੋਕ ਕਨਵੈਂਟ ਸਕੂਲਾਂ ਦੇ ਬੱਚਿਆਂ ਨੂੰ ਪੜ੍ਹਾ ਰਹੇ ਨੇ ਕਿ ਪੰਜਾਬੀ ਜਿਹੜਾ ਵਿਰਸਾ ਜਾਂ ਪੰਜਾਬੀ ਭਾਸ਼ਾ ਨੂੰ ਆਪਾਂ ਭੁੱਲਦੇ ਜਾ ਰਹੇ ਹਾਂ।
ਹਾਂਜੀ।
ਇਹ ਦੁਖਾਂਤ ਵੀ ਕਹਿ ਲਈਏ ਆਪਣੇ ਪੰਜਾਬ ਦਾ ਕਿ ਆਪਣੀ ਮਾਤਰ ਭਾਸ਼ਾ ਨੂੰ ਭੁੱਲਦੇ ਜਾ ਰਹੇ ਨੇ। ਤਾਂ ਇਹ ਵੈਸੇ ਨਹੀਂ ਭੁੱਲਣਾ ਚਾਹੀਦਾ।
ਨਹੀਂ ਭੁੱਲਣਾ ਚਾਹੀਦਾ ਜੀ, ਆਪਣੀ ਜਿਹੜੀ ਆ ਮਾਤਰ ਭਾਸ਼ਾ ਨੂੰ, ਮਾਂ ਬੋਲੀ ਨੂੰ ਨਹੀਂ ਭੁੱਲਣਾ ਚਾਹੀਦਾ।
ਕਦੀ ਨਹੀਂ ਭੁੱਲਣਾ ਚਾਹੀਦਾ।
ਆਪਾਂ ਨੂੰ ਪੰਜਾਬੀਆਂ ਨੂੰ ਖਾਸ ਕਰਕੇ ਆਪਣਾ ਮਾਂ ਬੋਲੀ ਨੂੰ ਮੁੱਖ ਰੱਖਣਾ ਚਾਹੀਦਾ ਹੈ। ਬਾਕੀ ਸਭ ਤੋਂ ਪਹਿਲਾਂ ਆਪਾਂ ਨੂੰ ਪੰਜਾਬੀ ਬੋਲਣੀ ਚਾਹੀਦੀ ਹੈ, ਉਸ ਤੋਂ ਬਾਅਦ ਜਿਹੜੀਆਂ ਬਾਕੀ ਭਾਸ਼ਾ ਜਿਹੜੀਆਂ ਉਸ ਤੋਂ ਬਾਅਦ ਦੀਆਂ।
ਬਾਅਦ ਦੀਆਂ। ਕਿਉਂਕਿ ਇਹ ਆਪਾਂ ਗੱਲ ਕਰੀਏ ਤਾਂ ਆਪਣੇ ਲਹਿੰਦੇ ਪੰਜਾਬ ਵਿੱਚ ਕਾਫੀ ਜਿਹੜੇ ਕਿ ਇਸ ਪੰਜਾਬੀ ਨੂੰ ਸੰਭਾਲ ਕੇ ਰੱਖਿਆ ਹੈ, ਭਾਸ਼ਾ ਨੂੰ।
ਹਾਂਜੀ, ਹਾਂਜੀ।
ਆਪਣੇ ਇਲਾਕੇ ਵਿੱਚ ਚਲੋ ਅਸੀਂ ਵੀ ਗੁਜ਼ਾਰਿਸ਼ ਕਰਦੇ ਹਾਂ ਕਿ ਆਪਣੀ ਜਿਹੜੀ ਮਾਤਰ ਭਾਸ਼ਾ ਜਿਹੜੀ ਪੰਜਾਬੀ ਮਾਂ ਬੋਲੀ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ, ਕਿਉਂਕਿ ਇਹ ਗੁਰੂਆਂ ਦੀ ਬਾਣੀ ਹੈ।
ਹਾਂਜੀ।
ਗੁਰਮੁਖੀ ਆਪਾਂ ਗੁਰੂਆਂ ਦੀ ਬਾਣੀ ਕਹਿ ਲੈਂਦੇ, ਗੁਰੂਆਂ ਦੀ ਬਾਣੀ ਹੈ, ਤਾਂ ਕਦੇ ਵੀ ਨਹੀਂ ਭੁੱਲਣਾ ਚਾਹੀਦਾ।
ਹਾਂਜੀ।
ਤਾਂ ਬਹੁਤ ਬਹੁਤ ਸ਼ੁਕਰੀਆ ਜੀ, ਆਪਣਾ ਕੀਮਤੀ ਸਮਾਂ ਸਾਨੂੰ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ। ਤੇ ਸਾਡੇ ਸਰੋਤਿਆਂ ਵੱਲੋਂ ਵੀ ਨੂੰ ਇੱਕ ਖਾਸ ਅਪੀਲ ਹੈ ਕਿ ਜਿੰਨੇ ਵੀ ਆਪਣੇ ਇਲਾਕੇ ਦੇ ਫਨਕਾਰ ਹਨ, ਚਾਹੇ ਕਿਸੇ ਵੀ ਤਰ੍ਹਾਂ ਦਾ ਕੋਈ, ਚਾਹੇ ਕਲਮ ਨਾਲ ਹੈ, ਚਾਹੇ ਗਾਇਕੀ ਦਾ ਹੈ, ਚਾਹੇ ਕੋਈ ਪੇਂਟਰ ਹੈ, ਕੋਈ ਚਿੱਤਰਕਾਰ ਹੈ, ਉਹਨਾਂ ਦੀ ਕਿਸੇ ਨਾ ਕਿਸੇ ਤਰੀਕੇ ਨਾਲ ਹੈਲਪ ਕਰਿਆ ਕਰੋ, ਮਦਦ ਕਰਿਆ ਕਰੋ, ਤਾਂ ਜੋ ਕਿ ਆਪਣੇ ਇਲਾਕੇ ਦਾ ਨਾਮ ਰੋਸ਼ਨ ਕਰ ਸਕਣ। ਬਹੁਤ ਬਹੁਤ ਸ਼ੁਕਰੀਆ ਬਾਈ ਜੀ ਟਾਈਮ
ਅੱਛਾ ਜੀ, ਸਾਡੇ ਵੱਲੋਂ ਬਹੁਤ ਬਹੁਤ ਸ਼ੁਕਰੀਆ ਜੀ। Lok Punjabi Radio ਦੀ ਸਾਰੀ ਟੀਮ ਦਾ ਬਹੁਤ ਬਹੁਤ ਸ਼ੁਕਰੀਆ, ਜਿਨ੍ਹਾਂ ਨੇ ਸਾਨੂੰ ਆਮ ਲੋਕਾਂ ਤੱਕ ਪਹੁੰਚਣ ਦਾ ਜਿਨ੍ਹਾਂ ਨੇ ਸਾਡੇ ਸਹਿਯੋਗ ਦਿੱਤਾ। ਬਹੁਤ ਬਹੁਤ ਧੰਨਵਾਦ।
ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ।
ਅੱਛਾ ਜੀ, ਧੰਨਵਾਦ।